ਆਪਾਂ ਮੋਟੇ ਤੌਰ ਤੇ ਗੱਲ ਕਰੀਏ, ਦਿਮਾਗੀ ਜਿਹੜੀ ਯਾਦ ਸ਼ਕਤੀ ਆ, ਅੱਜ ਕੱਲ੍ਹ ਲੋਕਾਂ ਦੀ ਮੋਬਾਈਲ ਦੇ ਭੰਬਲ ਭੂਸੇ ਨੇ ਬਹੁਤ ਲੋਕਾਂ ਨੂੰ ਕਨਫਿਊਜ਼ ਰੱਖਦਾ। ਇਹ ਯਾਦ ਸ਼ਕਤੀ ਵਧਾਉਣ 'ਚ ਇਹ ਕੰਮ ਆਉਂਦਾ। ਗੋਰੇ ਸਗੋਂ ਹੁਣ ਵਾਪਸ ਆ ਰਹੇ ਆ, ਸਾਡੇ ਪੁਰਾਤਨ ਜਿਹੜੇ ਉਹਦੇ ਵੱਲ ਆ ਰਹੇ ਆ। ਤਾਂ ਇਹਦੇ ਵਿੱਚ ਇਹ ਐਂਟੀ ਏਜਿੰਗ ਬਹੁਤ ਵਧੀਆ ਐਂਟੀ ਏਜਿੰਗ ਹੈ। ਸਾਹ ਦੇ ਰੋਗ ਜਿਹੜੇ ਹੈਗੇ ਨਾ, ਖੰਘ ਜਾਂ ਹੋਰ ਸਾਹ ਦੇ ਰੋਗ ਆ, ਉਹਦਾ ਇਲਾਜ ਇਹਦੇ ਤੋਂ ਜਿਹੜੇ ਸਾਡੇ ਵੈਦ ਕਰਦੇ ਰਹੇ ਆ। ਖਾਸ ਤੌਰ ਤੇ ਜਿਹੜਾ ਇੱਕ ਹੋਰ ਇਹਦੇ ਬੀਜਾਂ ਤੋਂ ਨਾ, ਬੀਜਾਂ ਨੂੰ ਪੀਸ ਕੇ ਲੋਕ ਨੁਸਖੇ ਬਣਾਉਂਦੇ ਨੇ ਪੇਟ ਦੇ ਕੀੜੇ ਲਈ। ਸਾਡੇ ਆਸ-ਪਾਸ ਦੀ ਆਪਾਂ ਗੱਲ ਕਰੀਏ ਤਾਂ ਜਿਹੜੇ ਸਾਡੇ ਮਾਲਵੇ ਦੇ ਜਿਹੜੇ ਜ਼ਿਲ੍ਹੇ ਹੈਗੇ, ਸਾਊਥ ਵੈਸਟ ਮਾਲਵਾ ਹੈਗਾ, ਤੇ ਉਹ ਵਾਲੇ ਜ਼ਿਲ੍ਹਿਆਂ 'ਚ ਜ਼ਿਆਦਾ ਪਾਇਆ ਜਾਂਦਾ, ਮੁਕਤਸਰ, ਬਠਿੰਡਾ, ਅਬੋਹਰ ਵਾਲੀਆਂ ਜਿਹੜੀ ਬੈਲਟ ਹੈ, ਜਾਂ ਰਾਜਸਥਾਨ ਨੂੰ ਜਾਂਦੇ ਆ। ਇਹਦੀ ਜਿਹੜੀ ਮੇਨ ਵਿਸ਼ੇਸ਼ਤਾ ਜਦੋਂ ਆਪਾਂ ਦੇਖਦੇ ਆ ਤਾਂ ਉਹ ਆਹ ਚੀਜ਼ ਆ। ਤੋ ਜੀਵ ਜੰਤੂਆਂ ਦਾ ਸੰਤੁਲਨ ਨੂੰ ਬਚਾਉਣ ਦੇ ਵਿੱਚ ਸਾਡੇ ਰੁੱਖ ਪੌਦੇ ਬਹੁਤ ਸਹਾਈ ਆ। ਕੋਈ ਫਰਕ ਨਹੀਂ ਪਿਆ, ਆ 48 ਪਲੱਸ ਵੀ ਹੋ ਗਿਆ ਸੀ ਤੇ ਇਹਨਾਂ ਤੇ ਕੁਝ ਨਹੀਂ ਫਰਕ ਪਿਆ। ਉਹ ਰੀਜ਼ਨ ਕੀ ਸੀ ਵੀ ਉਹੀ ਇਹ ਇੱਥੋਂ ਦੇ ਇਸ ਖਿੱਤੇ ਦੇ ਲੋਕ। ਉਹ ਕੋਈ ਹੁੰਦਾ ਫਿਰ ਸਿੱਧਾ ਹੀ ਲਸੂੜਾ ਲੱਭਣਾ ਤੇ ਚੱਕ ਦੇਣਾ ਕੰਮ, ਉਹ ਨਹੀਂ ਕਰਨਾ ਕਿਰਪਾ ਕਰਕੇ। ਮਤਲਬ ਕਿਸੇ ਆਯੁਰਵੈਦਿਕ ਮਾਹਰ ਨਾਲ ਜਾਂ ਪੁਰਾਣੇ ਵੈਦ ਨਾਲ ਸਲਾਹ ਕਰੋ ਤਾਂ ਬਹੁਤ ਬੈਨੀਫਿਟ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਗੱਲਬਾਤ ਕਰਾਂਗੇ ਲਸੂੜੇ ਬਾਰੇ। ਅਲੱਗ-ਅਲੱਗ ਰੁੱਖ ਜਿਹੜੇ ਆ, ਉਹਨਾਂ ਦੀ ਅਲੱਗ-ਅਲੱਗ ਵਿਸ਼ੇਸ਼ਤਾਵਾਂ ਹੈ ਤੇ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਲਾਭਦਾਇਕ ਵੀ ਹੈ। ਬਾਈ Balwinder Singh Lakhewali ਨਾਲ ਅੱਜ ਇਹਦੇ ਤੇ ਗੱਲਬਾਤ ਕਰਾਂਗੇ। ਬਾਈ, ਲਸੂੜੇ ਬਾਰੇ ਦੱਸੋ, ਅੱਜ ਲਸੂੜੇ ਦੀ ਵਾਰੀ ਆ ਗਈ।
ਉਦੋਂ ਪਹਿਲਾਂ ਮੇਰੇ ਦਿਮਾਗ 'ਚ ਇੱਕ ਗੱਲ ਹੋਰ ਆ ਲਸੂੜੇ ਨਾਲ ਸੰਬੰਧਿਤ ਨਹੀਂ।
ਹਾਂਜੀ ਹਾਂਜੀ।
ਵੀ ਉਹ ਜ਼ਿਆਦਾਤਰ ਜਿਵੇਂ ਸਾਰਾ ਦਿਨ ਤੁਰੇ ਫਿਰੀਦਾ ਕਦੇ ਕਿਤੇ ਹਨਾ, ਉਹ ਇੱਕ ਨਾ ਡਾਕਟਰ ਸ਼ਬਦ ਨਾ ਹੁਣ ਜ਼ਿਆਦਾ ਭਾਰੀ ਜਿਹਾ ਲੱਗਣ ਲੱਗਾ, ਜਦੋਂ ਕੋਈ ਬਾਈ ਕਹਿੰਦਾ ਨਾ ਸਵਾਦ ਜਿਹਾ ਆ ਜਾਂਦਾ।
ਹਾਂਜੀ, ਸਹੀ ਹੈ।
ਨਹੀਂ ਤਾਂ ਹੁੰਦਾ ਇਹ ਵਾ ਵੀ ਲੋਕ ਇਹ ਸੋਚਦਾ ਵੀ ਕਿਤੇ ਬੰਦਾ ਗੁੱਸਾ ਹੀ ਨਾ ਕਰ ਜੇ।
ਹਾਂ। ਅੱਛਾ, ਮੈਂ ਕਿਹਾ ਬਾਈ Balwinder Singh Lakhewali।
ਲਸੂੜੇ ਦੀ ਗੱਲ ਵੀ ਉਹ ਸਵਾਦ ਜਿਹਾ ਆ ਜਾਂਦਾ ਹਨਾ, ਆਪਣੱਤ ਹੁੰਦੀ ਆ।
ਹਾਂ ਹਾਂ, ਸਹੀ ਹੈ।
ਤੇ ਸੋ ਲਸੂੜੇ ਦੀ ਬੜਾ ਬਿਹਤਰੀਨ ਰੁੱਖ ਹੈ, ਸਾਡੇ ਪੰਜਾਬ ਦੇ ਵਿਰਾਸਤੀ ਰੁੱਖਾਂ ਚੋਂ ਇੱਕ ਰੁੱਖ ਹੈ।
ਹਾਂਜੀ। ਹੂੰ ਹੂੰ।
ਤੇ ਇਹਨੂੰ ਸਾਡੇ ਨਾ ਖਿੱਤੇ ਵਾਈਜ਼ ਜਿਵੇਂ ਬੋਲੀ ਬਦਲਦੀ ਆ ਹਨਾ, ਕਿਤੇ ਥੋੜੇ ਕੋਹ ਤੇ ਬੋਲੀ ਬਦਲ ਜਾਂਦੀ ਆ, ਤੇ ਉਵੇਂ ਹੀ ਜਿਵੇਂ ਇਹਨੂੰ ਬਹੁਤ ਜ਼ਿਆਦਾ ਲੋਕ ਲਸੂੜਾ ਕਹਿੰਦੇ ਲੱਲੇ ਨਾਲ, ਤੇ ਬਹੁਤ ਜ਼ਿਆਦਾ ਲੋਕ, ਬੜੇ ਲੋਕ ਇਹਨੂੰ ਨਸੂੜਾ ਵੀ ਕਹਿੰਦੇ ਆ, ਨੰਨੇ ਨਾਲ ਵੀ ਕਹਿੰਦੇ ਆ ਹਨਾ।
ਹਾਂਜੀ। ਹੂੰ ਹੂੰ। ਹੂੰ ਹੂੰ। ਨਸੂੜਾ ਨੰਨੇ ਨਾਲ ਵੀ ਕਹਿੰਦੇ। ਹੂੰ ਹੂੰ ਹੂੰ।
ਉਹ ਹੈ ਸੇਮ ਹੀ ਰੁੱਖ ਹੈ ਤੇ ਪਰ ਉਹ ਖਿੱਤੇ ਵਾਈਜ਼ ਬਦਲ ਜਾਂਦਾ।
ਹੂੰ ਹੂੰ ਹੂੰ। ਉਹਦਾ ਨਾਮ ਬਦਲਿਆ।
ਫਿਰ ਇਹਨੂੰ ਕੁਛ ਲੋਕ ਇੰਡੀਅਨ ਚੈਰੀ ਵੀ ਕਹਿ ਦਿੰਦੇ ਆ ਵੀ ਇਹਦੀ ਫਲਾਂ ਕਰਕੇ ਨਾ।
ਅੱਛਾ। ਹੂੰ ਹੂੰ।
ਤੇ ਫਿਰ ਇੱਕ ਇਹਦਾ ਖਾਸ ਨਾਂ ਜਿਹੜਾ ਗਲੋਬ ਲੈਵਲ ਤੇ ਹੈਗਾ, ਉਹ ਬਰਡ ਲਾਈਮ ਟਰੀ ਹੈ।
ਅੱਛਾ।
ਉਹ ਬਹੁਤ ਉਹਦੇ 'ਚ ਅਹਿਮੀਅਤ ਇਹ ਹੈ ਕਿ ਇਹਦੀ ਜਿਹੜੀ ਮੇਨ ਵਿਸ਼ੇਸ਼ਤਾ ਜਦੋਂ ਆਪਾਂ ਦੇਖਦੇ ਹਾਂ ਤਾਂ ਉਹ ਆਹ ਚੀਜ਼ ਆ।
ਹੂੰ ਹੂੰ
ਛੋਟੇ ਹੁੰਦੇ ਕਾਪੀਆਂ ਜੋੜਦੇ ਰਹੇ ਆ, ਹਨਾ?
ਹੂੰ
ਤੇ ਇਹਦਾ ਜਿਹੜਾ ਚਿਪਚਿਪਾ ਪਦਾਰਥ ਹੈ।
ਹੂੰ
ਬਰਡ ਲਾਈਮ ਟਰੀ ਇਹ ਹੈ ਕਿ ਵਿਦੇਸ਼ਾਂ ਦੇ ਵਿੱਚ ਨਾ ਕਈ ਕਿਸੇ ਕਾਰਜਾਂ ਤਹਿਤ ਜਦੋਂ ਕੁਛ ਛੋਟੇ ਪੰਛੀਆਂ ਨੂੰ ਫੜਨਾ ਹੁੰਦਾ, ਉਹ ਕੀ ਕਰਦੇ ਆ, ਉਹ ਨਾ ਰੁੱਖਾਂ ਦੀਆਂ ਟਾਹਣੀਆਂ ਤੇ ਚਿਪਚਿਪਾ ਪਦਾਰਥ ਜਿਹੜਾ ਜਿਵੇਂ ਆਪਾਂ ਆਮ ਭਾਸ਼ਾ 'ਚ ਕਹਿ ਲਈਏ ਤਾਂ ਜਿਵੇਂ ਫੈਵੀਕੋਲ ਟਾਈਪ ਮਟੀਰੀਅਲ ਹੈ ਨਾ, ਉਹ ਨਾ ਉਹਦੇ ਉੱਤੇ ਇਦਾਂ ਚਿਪਕਾ ਦਿੰਦੇ ਆ।
ਹਾਂਜੀ ਹਾਂਜੀ। ਹੂੰ ਹੂੰ
ਫਿਰ ਜਦੋਂ ਕੋਈ ਪੰਛੀ ਆਉਂਦਾ, ਉਹਦੇ ਤੇ ਬੈਠਦਾ ਤੇ ਪੰਛੀ ਜੰਮ ਜਾਂਦਾ ਉੱਤੇ, ਤੇ ਉਹਨੂੰ ਪੰਛੀ ਨੂੰ ਫੜ ਲੈਂਦੇ ਆ।
ਹੂੰ ਹੂੰ
ਤੇ ਇਹਦਾ ਜਿਹੜਾ ਲੇਸਦਾਰ ਆ ਨਾ, ਇਹ ਵੀ ਉਸ ਚੀਜ਼ ਲਈ ਯੂਜ਼ ਹੁੰਦਾ ਕਈ ਦੇਸ਼ਾਂ ਦੇ ਵਿੱਚ।
ਅੱਛਾ। ਅੱਛਾ।
ਆਹ ਦੇਖੋ ਨਾ, ਮੇਰੀਆਂ ਉਂਗਲ ਹੁਣ ਇਹ ਜੁੜਦੀ ਆ।
ਹੂੰ।
ਤਾਂ ਉਹ ਫਿਰ ਇਹ ਉਹ ਪੰਛੀ ਫੜਨ ਲਈ ਬਾਹਰ ਵਿਦੇਸ਼ਾਂ 'ਚ, ਸਾਡੇ ਤਾਂ ਨਹੀਂ ਇਹ ਯੂਜ਼ ਹੁੰਦਾ, ਸ਼ੁਕਰ ਹੈ ਇਸ ਪਾਸੇ ਨਹੀਂ ਪਏ ਤੁਹਾਡੇ ਲੋਕ, ਤੇ ਉਹ ਤਾਂ ਕਰਕੇ ਇਹਨੂੰ ਬਰਡ ਲਾਈਮ ਟਰੀ ਕਿਹਾ ਜਾਂਦਾ।
ਹਾਂ ਹਾਂ। ਹੂੰ
ਤਾਂ ਫਿਰ ਪੰਜਾਬ ਦੇ ਵਿੱਚ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਦੋ ਦੋ ਵੰਨਗੀਆਂ ਦੀ ਇਹਦੀ ਗੱਲ ਚੱਲਦੀ ਹੈ ਵੀ ਜਿਵੇਂ ਇੱਕ ਲਸੂੜਾ ਤੇ ਇੱਕ ਲਸੂੜੀ।
ਹੂੰ
ਤੇ ਜੋ ਬਹੁਤ ਜ਼ਿਆਦਾ ਟੈਕਨੀਕਲੀ ਜਾਣ ਦੀ ਤਾਂ ਲੋੜ ਨਹੀਂ ਹੈਗੀ, ਮੋਟੇ ਦੇ ਤੌਰ ਤੇ ਆ ਵੀ ਜੋ ਆਸੇ-ਪਾਸੇ ਸਾਡੇ ਜ਼ਿਆਦਾਤਰ ਜਿਹੜੇ ਹੁਣ ਰੁੱਖ ਜ਼ਿਆਦਾ ਮਿਲ ਰਹੇ, ਉਹ ਲਸੂੜੇ ਦੇ ਜ਼ਿਆਦਾ ਮਿਲਦੇ ਆ, ਲਸੂੜੀਆਂ ਘੱਟ ਮਿਲਦੀਆਂ ਨੇ।
ਹੂੰ
ਤੇ ਉਹਦਾ ਮੋਟਾ ਜਿਹਾ ਫੰਡਾ ਇਹੀ ਹੁੰਦਾ ਕਿ ਉਹਦੇ ਫਲ ਵੀ ਤੇ ਜਿਹੜਾ ਪੱਤਿਆਂ ਦਾ ਸਾਈਜ਼ ਵੀ ਉਹ ਲਸੂੜੀ ਦਾ, ਜਾਂ ਲਸੂੜੀ ਕਹਿ ਲਈਏ ਜਾਂ ਲਸੂੜੀ ਕਹਿ ਲਈਏ, ਉਹ ਛੋਟਾ ਹੁੰਦਾ।
ਹੂੰ ਉਹ ਛੋਟਾ ਹੁੰਦਾ, ਹੁਣ ਤਾਂ ਹੀ ਕਹਿੰਦੇ ਬਸ ਫਿਰ।
ਹਾਂ, ਬਸ ਉਹਦਾ ਉਹੀ ਹੈ, ਛੋਟੇ ਕਰਕੇ ਤਾਂ ਹੀ ਲਸੂੜੀ ਹੈ।
ਹਾਂ, ਸਹੀ ਹੈ ਬਾਈ। ਫਿਰ ਇਹਦੇ ਚ ਜਿਵੇਂ ਆਪਣਾ ਪੁਰਾਤਨ ਰੁੱਖ ਹੈ ਵਿਰਾਸਤੀ, ਇਹਦੇ ਚ ਸਾਹਿਤ ਦੇ ਵਿੱਚ ਵੀ ਇਹਦਾ ਹੋਊਗਾ ਰੋਲ ਪੂਰਾ?
ਹਾਂ ਹਾਂ, ਬਿਲਕੁਲ। ਸਾਹਿਤ ਦੇ ਵਿੱਚ ਉਹ ਜਿੱਦਾਂ ਕਈ ਜਗ੍ਹਾ ਤੇ ਜ਼ਿਕਰ ਆਉਂਦਾ ਵੀ ਜਿਵੇਂ ਇੱਕ ਬਹੁਤ ਪ੍ਰਚਲਿਤ ਆ ਵੀ ਸਾਡੇ ਕੋਠੇ ਮਗਰ ਲਸੂੜੀਆਂ,
ਹਾਂਜੀ। ਹਾਂ।
ਦਿਨੇ ਨਾਲ ਲੜਦਾ, ਦਿਨੇ ਸਾਡੇ ਨਾਲ ਲੜਦਾ ਤੇ ਰਾਤੀ ਗੱਲਾਂ ਗੂੜੀਆਂ।
ਹੂੰ
ਤੇ ਫਿਰ ਇੱਕ ਹੈਗਾ ਵੀ ਕਿੱਕਰਾਂ ਵੀ ਲੰਘ ਆਈ, ਟਾਹਲੀਆਂ ਵੀ ਲੰਘ ਆਈ, ਲੰਘਣੋਂ ਰਹਿ ਗਿਆ ਲਸੂੜਾ, ਲੈ ਜੀ ਮੇਰਾ ਗੁੱਟ ਮਿਣ ਕੇ, ਛੁੱਟੀ ਆਇਆ ਤਾਂ ਬਣਾ ਦੀ ਚੂੜਾ।
ਹੂੰ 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 ਹੂੰ
ਸੋ ਬੜੀ ਜਗ੍ਹਾ ਜ਼ਿਕਰ ਹੈਗਾ, ਸਿੱਠਣੀਆਂ 'ਚ ਵੀ ਲਸੂੜੇ ਦਾ ਜ਼ਿਕਰ ਆਉਂਦਾ।
ਮਤਲਬ ਅੱਛਾ। ਹੂੰ
ਦਾੜੀ ਜੋੜਨ ਦੀ, ਉਹ ਮੈਨੂੰ ਹੁਣ ਪ੍ਰੋਪਰ ਸਿੱਠਣੀ ਯਾਦ ਨਹੀਂ, ਵੀ ਉਹ ਕਹਿੰਦੇ ਆ ਕਿ ਖੋਦੀ ਦਾੜੀ ਵਾਲੇ ਬੰਦੇ ਦੀ ਕੋਈ ਇੱਕ ਸਿੱਠਣੀਆਂ 'ਚ ਹੈਗੀ ਆ।
ਅੱਛਾ। ਅੱਛਾ, ਵੀ ਉਹ ਜਿਹੜਾ ਤੁਸੀਂ ਕਹਿੰਦੇ ਹੋ ਉਹ ਲੱਗ ਜਾਂਦਾ।
ਹਾਂ ਹਾਂ, ਵੀ ਉਹ ਕੋਈ ਬੰਦੇ ਤੇ ਦਾੜੀ ਨਹੀਂ ਹੁੰਦੀ ਤੇ ਉਹਨੇ ਸਹੁਰੇ ਜਾਣਾ ਜੁਣਾ ਹੁੰਦਾ ਹਨਾ, ਤੇ ਉਹ ਫਿਰ ਇਹਦੇ 'ਚ ਨਕਲੀ ਦਾੜੀ ਜੋੜਦੇ ਆ ਇਹਦੇ ਨਾਲ।
ਹਾਂ। ਅੱਛਾ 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 ਅੱਛਾ, ਕਿਆ ਬਾਤ ਹੈ ਬਈ।
ਸਾਹਿਤ 'ਚ ਬਹੁਤ ਜ਼ਿਕਰ ਹੈ।
ਇਹ ਹੁੰਦਾ ਕਿੱਥੇ ਕਿੱਥੇ ਜ਼ਿਆਦਾਤਰ?
ਦੇਖੋ, ਜੇ ਸਾਡੇ ਪੰਜਾਬ 'ਚ ਤਾਂ ਆਪਾਂ ਖੜ੍ਹੇ ਹਾਂ ਤਾਂ ਹੀ ਇਹਦੀ ਗੱਲ ਕਰ ਰਹੇ ਹਾਂ। ਪੰਜਾਬ ਦਾ ਵਿਰਾਸਤੀ ਰੁੱਖ ਵੀ ਤਾਂ ਪੰਜਾਬ 'ਚ ਹੁੰਦਾ, ਰਾਜਸਥਾਨ 'ਚ ਹੁੰਦਾ। ਔਰ ਇਹਦੇ ਵਿੱਚ ਬੜੀ ਵੇਰੀਏਸ਼ਨ ਇਹ ਹੈ ਕਿ ਇਹ ਸਾਡੇ ਜ਼ਿਆਦਾਤਰ ਵੈਸੇ ਇਹ ਡਰਾਈ ਏਰੀਏ ਦਾ ਰੁੱਖ ਹੈ, ਖੁਸ਼ਕ ਇਲਾਕੇ ਦਾ ਰੁੱਖ ਹੈ, ਪਰ ਜਿਹੜੇ ਪੱਛਮੀ ਘਾਟ ਨੇ, ਸਿੱਲ੍ਹੇ ਇਲਾਕੇ ਆ, ਉੱਥੇ ਵੀ ਪਾਇਆ ਜਾਂਦਾ।
ਹੂੰ ਹੂੰ
ਪਰ ਸਾਡੇ ਆਸ-ਪਾਸ ਦੀ ਆਪਾਂ ਗੱਲ ਕਰੀਏ ਤਾਂ ਜਿਹੜੇ ਸਾਡੇ ਮਾਲਵੇ ਦੇ ਜਿਹੜੇ ਜ਼ਿਲ੍ਹੇ ਹੈਗੇ, ਸਾਊਥ ਵੈਸਟ ਮਾਲਵਾ ਹੈਗਾ, ਤੇ ਉਹ ਵਾਲੇ ਜ਼ਿਲ੍ਹਿਆਂ 'ਚ ਜ਼ਿਆਦਾ ਪਾਇਆ ਜਾਂਦਾ, ਮੁਕਤਸਰ, ਬਠਿੰਡਾ, ਅਬੋਹਰ ਵਾਲੀਆਂ ਜਿਹੜੀ ਬੈਲਟ ਹੈ, ਜਾਂ ਰਾਜਸਥਾਨ ਨੂੰ ਜਾਂਦੇ ਆ।
ਹੂੰ ਹੂੰ
ਤਾਂ ਹੀ ਜਦੋਂ ਅਸੀਂ ਰਾਜਸਥਾਨ ਜਾਈਏ ਤਾਂ ਰਾਜਸਥਾਨ ਤੁਹਾਨੂੰ ਅਕਸਰ ਹੀ ਢਾਬਿਆਂ 'ਤੇ, ਜਿਹੜੇ ਵਧੀਆ ਢਾਬੇ ਹੁੰਦੇ ਆ, ਜਿਵੇਂ ਉਹ ਦਿੱਲੀ ਨੂੰ ਜਾਂਦੇ ਨਾ ਵੀ ਉਹ ਪਚਰੰਗਾ ਅਚਾਰ ਮਿਲਦਾ, ਤੇ ਜਦੋਂ ਆਪਾਂ ਇੱਧਰ ਜਾਂਦੇ ਆ ਤਾਂ ਉਦੋਂ ਫਿਰ ਉਹ ਜਿਹੜੀਆਂ ਉੱਥੇ ਅਚਾਰ ਵੰਨਗੀਆਂ ਮਿਲਦੀਆਂ, ਤੇ ਉਹਨਾਂ ਦੇ ਵਿੱਚ ਇਹਦਾ ਅਚਾਰ ਖਾਸ ਤੌਰ 'ਤੇ ਤੁਹਾਨੂੰ ਅਚਾਰ ਵੀ ਮਿਲਦਾ।
ਆਹੋ, ਹੂੰ ਹੂੰ ਹੂੰ
ਔਰ ਕਈ ਢਾਬਿਆਂ ਵਾਲੇ ਜਾਂ ਜਿਹੜੇ ਅੱਜ ਕੱਲ੍ਹ ਤਾਂ ਉਹ ਜਿਵੇਂ ਫਾਰਮ ਟੂਰਿਜ਼ਮ ਉੱਥੇ ਬਹੁਤ ਆ, ਹੈ ਨਾ, ਤੇ ਉਹਦੀ ਸਬਜ਼ੀ ਬੜੀ ਸਵਾਦ ਬਣਾ ਕੇ ਖਵਾਉਂਦੇ ਆ।
ਹਾਂਜੀ ਹਾਂਜੀ। ਅੱਛਾ, ਕਿਆ ਬਾਤ, ਕਿਆ ਬਾਤ ਹੈ ਬਾਈ। ਬਾਈ ਫਿਰ ਜਿਵੇਂ ਹੁਣ ਤੁਸੀਂ ਇਹਦੇ ਬਾਰੇ ਦੱਸਿਆ ਹਨਾ, ਤੇ ਬਾਕੀ ਇਹ ਰੁੱਖ ਦੀ ਹੋਰ ਵੀ ਵਿਸ਼ੇਸ਼ਤਾ ਦੱਸੋ, ਜਿਵੇਂ ਪੱਤੇ ਹੋ ਗਏ, ਲੱਕੜ ਹੋ ਗਈ ਜਾਂ।
ਇਹਦੇ ਇੱਕ ਤਾਂ ਸੱਚ ਹਾਂ, ਏਰੀਆ ਜਿਹੜਾ ਤੁਸੀਂ ਗੱਲ ਕੀਤੀ ਪੰਜਾਬ, ਆਪਾਂ ਇੰਡੀਆ ਦੀ ਤਾਂ ਗੱਲ ਕੀਤੀ ਆ ਵੀ ਇਹ ਡਰਾਈ ਸਟੇਟਾਂ ਨੇ, ਗੁਜਰਾਤ ਵੱਲ ਵੀ ਪਾਇਆ ਜਾਂਦਾ, ਹੈ ਨਾ, ਤੇ ਗਲੋਬ ਲੈਵਲ 'ਤੇ ਇਹ ਆਸਟ੍ਰੇਲੀਆ 'ਚ ਵੀ, ਅਮਰੀਕਾ 'ਚ ਵੀ, ਹੈ ਨਾ, ਤੇ ਸ਼੍ਰੀਲੰਕਾ 'ਚ।
ਹੂੰ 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 ਅੱਛਾ ਬਾਈ, ਉੱਥੇ ਜਿਵੇਂ ਬਰਫ਼ ਵਾਲੇ ਇਲਾਕੇ ਉੱਥੇ ਵੀ ਹੋ ਜਾਂਦਾ?
ਨਹੀਂ, ਬਹੁਤ ਜ਼ਿਆਦਾ ਨਹੀਂ। ਇਹ ਤੁਹਾਨੂੰ ਦੱਸਿਆ ਵੀ ਇਹ ਡਰਾਈ ਤੇ ਖੁਸ਼ਕ ਏਰੀਆ ਦਾ।
ਹੂੰ।
ਹੁਣ ਜਿਹੜਾ US ਦਾ ਜਿਹੜਾ ਅਮਰੀਕਾ ਦਾ ਇਲਾਕਾ ਤੁਹਾਨੂੰ ਪਤਾ, ਉਹਦੇ 'ਚ ਖੁਸ਼ਕ ਇਲਾਕਾ ਆਪਣੇ ਵਾਲਾ ਕੈਲੀਫੋਰਨੀਆ ਸਾਈਡ ਜਿਹੜਾ ਹੈਗਾ, ਹਨਾ, ਤੇ ਖੁਸ਼ਕ ਇਲਾਕੇ 'ਚ ਵੀ ਪਾਇਆ ਜਾਂਦਾ।
ਅਫਰੀਕਾ ਅਫਰੂਕਾ 'ਚ ਹੁੰਦਾ ਹੋਊ ਹਨਾ? ਹਾਂ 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 ਹਾਂ। ਹੂੰ
ਇਹਦੇ ਜਿਹੜੇ ਪੱਤੇ ਆ, ਹਨਾ, ਪੱਤਿਆਂ ਦੀ ਜਿਹੜੀ ਸ਼ੇਪ ਹੈਗੀ ਆ ਇਹ ਗੋਲ, ਤੇ ਕਈ ਹੁਣ ਪੱਤਿਆਂ ਦੇ ਵਿੱਚ ਵੇਰੀਏਸ਼ਨ ਮਿਲਦੀ ਆ। ਦੇਖੋ ਤੁਸੀਂ, ਆਹ ਪੱਤਾ ਜਦੋਂ ਛੋਟਾ ਹੈ ਨਾ, ਇਹ ਗੋਲ ਆ, ਤੇ ਇਹਦੇ ਵਿੱਚ ਤੁਸੀਂ ਆਹ ਚੀਜ਼ ਦਾ ਸਵਾਦ ਦੇਖੋ ਨਾ, ਤੇ ਆਹ ਅੰਡਾਕਾਰ ਹੋ ਗਿਆ।
ਹੂੰ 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 ਹਾਂਜੀ। <laughs> ਹਾਂ।
ਜਿਵੇਂ ਜਿਵੇਂ ਪੱਤਾ ਵੱਡੇ ਹੋਈ ਜਾਂਦੇ ਆ ਨਾ, ਉਹ ਅੰਡਾਕਾਰ ਹੋਈ ਜਾਂਦੇ ਆ।
ਹਾਂਜੀ ਹਾਂਜੀ।
ਫਿਰ ਪੱਤਿਆਂ ਦੇ ਵਿੱਚ ਜਿਹੜੇ ਪੱਤੇ ਜਦੋਂ ਉਹਦੇ ਤਾਜ਼ੇ ਨਵੇਂ ਪੱਤੇ ਹੁੰਦੇ ਆ ਉਦੋਂ ਸੌਫਟ ਹੁੰਦੇ ਆ, ਤੇ ਜਿਵੇਂ ਜਿਵੇਂ ਇਹ ਵੱਡੇ ਹੋਈ ਜਾਣੇ ਪੱਤੇ, ਪੁਰਾਣੇ ਹੋਈ ਜਾਣੇ ਸੌਰੀ, ਤੇ ਉਹ ਖੁਰਦਰੇ ਹੋਈ ਜਾਂਦੇ ਆ।
ਹੂੰ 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 ਅੱਛਾ।
ਇਹਦੇ ਪੱਤਿਆਂ ਦੇ ਵਿੱਚ ਖਾਸ ਤੌਰ 'ਤੇ ਨਾ ਪ੍ਰੋਟੀਨ ਤੇ ਰੇਸ਼ਾ ਪਾਇਆ ਜਾਂਦਾ, ਕੱਚਾ ਰੇਸ਼ਾ, ਤਾਂ ਉਸ ਕਰਕੇ ਇਹ ਬੱਕਰੀਆਂ ਦਾ ਚਾਰਾ ਬਹੁਤ ਵਧੀਆ।
ਅੱਛਾ। ਹੂੰ
ਔਰ ਰਾਜਸਥਾਨ ਦੇ ਵਿੱਚ ਬੱਕਰੀਆਂ ਤੇ ਊਠ ਜ਼ਿਆਦਾ ਪਾਏ ਜਾਂਦੇ, ਦੋਨਾਂ ਦੇ ਲਈ ਚਾਰੇ ਲਈ ਵੀ ਯੂਜ਼ ਹੁੰਦਾ ਰਿਹਾ।
ਹੂੰ
ਔਰ ਇਹਦੇ ਜਿਹੜੇ ਪੱਤੇ ਆ, ਕਈ ਪੁਰਾਣੇ ਵੇਲਿਆਂ 'ਚ, ਹੁਣ ਤਾਂ ਵੈਸੇ ਨਸ਼ੇ ਬਾਹਲੇ ਹਾਈਟੈਕ ਹੋ ਗਏ, ਬੀੜੀਆਂ ਲੋਕ ਜ਼ਿਆਦਾ ਪੀਂਦੇ ਹੁੰਦੇ ਸੀ, ਤੇ ਇੱਦਾਂ ਬੀੜੀਆਂ ਦੇ ਵਲੇਟਣ ਦੇ ਲਈ ਵੀ ਇਹ ਬਹੁਤ ਇਹਦੇ ਪੱਤੇ ਕੰਮ ਆਉਂਦੇ ਰਹੇ ਆ।
ਹੂੰ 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 ਹੂੰ
ਤੇ ਜਿਹੜੇ ਰੁੱਖ ਦੇ ਪੱਤੇ ਥੋੜ੍ਹੇ ਜਿਹੇ ਵੱਡੇ ਹੋ ਜਾਂਦੇ ਆ, ਜਾਂ ਇਹਦਾ ਪੱਤਾ ਨਾ ਆਹ ਦੇਖੋ, ਜੋ ਜ਼ੋਰ ਲਾਉਣੇ ਫਿਰ ਫਟਦਾ ਇਹ, ਤਾਂ ਇਹ ਡੂਨੇ ਪੱਤਲਾਂ 'ਚ ਵੀ ਇਹਦਾ ਯੂਜ਼ ਹੁੰਦਾ ਰਿਹਾ।
ਹੂੰ ਹੂੰ
ਜਿਵੇਂ ਢੱਕ ਦੇ ਪੱਤੇ ਆ, ਹਨਾ, ਉਹਨਾਂ ਦਾ ਜ਼ਿਆਦਾ ਹੁੰਦਾ, ਇਹਦਾ ਘੱਟ ਹੁੰਦਾ, ਬਟ ਇਹਦਾ ਵੀ ਯੂਜ਼ ਹੁੰਦਾ ਰਿਹਾ, ਪੱਤਿਆਂ ਦਾ ਉਪਯੋਗ ਹੁੰਦਾ ਰਿਹਾ।
ਅੱਛਾ। ਹੂੰ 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 ਬਈ ਇਹਦਾ ਬਾਕੀ ਆਪਾਂ ਦੇਖੀਏ ਹੋਰ ਕੋਈ ਜਿਵੇਂ ਫੁੱਲ ਜਾਂ ਉਹ ਇਹਨਾਂ ਚੀਜ਼ਾਂ ਬਾਰੇ ਵੀ ਦੱਸੋ ਸਾਨੂੰ।
ਇਹਦੇ ਜਿਹੜੇ ਇਹਨੂੰ ਫੁੱਲ ਲੱਗਦੇ ਆ ਸਫੇਦ ਤੇ ਪੀਲੇ ਜਿਹੇ ਰੰਗ ਦੇ, ਮਾਰਚ ਮਹੀਨੇ 'ਚ ਫੁੱਲ ਲੱਗਦੇ ਆ।
ਹੂੰ ਹੂੰ ਹੂੰ
ਔਰ ਇਹਦੇ ਫੁੱਲਾਂ ਦਾ ਜਿਹੜਾ ਮਤਲਬ ਇੱਕ ਖਾਸੀਅਤ, ਜਿਹੜਾ ਫੁੱਲਾਂ ਦਾ ਸੰਬੰਧ ਹੈ ਉਹ ਗਰਮੀ ਨਾਲ ਬੜਾ।
ਹੂੰ ਹੂੰ
ਜਿਵੇਂ ਅੱਜ ਕੱਲ੍ਹ ਤਾਂ ਲੋਕ ਨਾ ਵੀ ਉਹ ਐਨਰਜੀ ਡਰਿੰਕ ਲੈਂਦੇ ਆ ਗਰਮੀ ਦੇ ਵਿੱਚ, ਹਨਾ, ਵੰਨ ਸਵੰਨੇ ਡਰਿੰਕਸ ਮਿਲਦੇ ਆ, ਲੋਕ ਕਹਿੰਦੇ ਪੀਣਾ ਗਰਮੀ ਦੇ ਲਈ।
ਹਾਂਜੀ ਹਾਂਜੀ ਹਾਂਜੀ
ਤਾਂ ਪੁਰਾਤਨ ਵੇਲਿਆਂ 'ਚ ਲੋਕ ਨਾ ਜਿਹੜੇ ਇਹਦੇ ਫੁੱਲ ਹੁੰਦੇ ਸੀ ਉਹਨੂੰ ਦਹੀਂ 'ਚ ਮਿਕਸ ਕਰਕੇ, ਉਹ ਜਿਹਨੂੰ ਹੀਟ ਵੇਵ ਕਹਿੰਦੇ ਆ ਨਾ ਅੰਗਰੇਜ਼ੀ 'ਚ, ਲੂ ਵਗਦੀ ਆ, ਜਿਹੜੀ ਲੂ ਵਗਦੀ ਆ, ਉਹਦੇ ਲਈ ਬੜਾ ਕਾਰਗਰ ਹੈ।
ਹਾਂਜੀ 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 ਲੂ, ਹਾਂ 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 ਹਾਂ।
ਹੁਣ ਵੀ ਜਿਹੜੇ ਪੁਰਾਣੇ ਬਜ਼ੁਰਗ ਨੇ ਜਾਂ, ਹਾਂ ਠੰਡਾ ਹੁੰਦਾ ਇਹ, ਉਸ ਗਰਮੀ ਤੋਂ ਬਹੁਤ ਬਚਾਉਂਦੇ ਆ ਇਹਦੇ ਜਿਹੜੇ ਫੁੱਲ ਆ।
ਅੱਛਾ, ਨਾਲ ਠੰਡਾ ਹੁੰਦਾ ਕਹਿੰਦੇ। ਹੂੰ
ਫਿਰ ਉਹ ਮਾਰਚ 'ਚ ਜਿਹੜੇ ਫੁੱਲ ਪੈਂਦੇ ਆ ਤੇ ਉਹ ਸਮਾਂ ਪੈ ਕੇ ਹੌਲੀ ਹੌਲੀ ਫਿਰ ਜੂਨ ਮਹੀਨੇ 'ਚ, ਆਪਾਂ ਹੁਣ ਜੂਨ 'ਤੇ ਖੜ੍ਹੇ ਆ, ਤੇ ਉਹ ਫਲਾਂ 'ਚ ਤਬਦੀਲ ਹੋ ਜਾਂਦੇ ਆ।
ਹੂੰ ਹੂੰ ਹੂੰ
ਸ਼ੁਰੂਆਤੀ ਦਿਨਾਂ ਦੇ ਵਿੱਚ ਇਹ ਜਿਹੜੇ ਫਲ ਹੈਗੇ ਆ, ਜਿਵੇਂ ਲਸੂੜੀਆਂ ਮੇਰੇ ਹੱਥ 'ਚ ਨਹੀਂ, ਇਹਨਾਂ ਦਾ ਰੰਗ ਇਹ ਐਂਡ ਮਈ ਤੋਂ ਸ਼ੁਰੂ ਹੋ ਜਾਂਦੇ ਆ, ਮਈ ਮੌਸਮ ਦੇ ਹਿਸਾਬ ਨਾਲ ਥੋੜ੍ਹਾ ਜਿਹਾ ਕੋਈ 10-20 ਦਿਨ ਅੱਗੇ ਪਿੱਛੇ ਚੱਲਦੇ ਆ।
ਹੂੰ ਹੂੰ ਹੂੰ।
ਇਹ ਹਰੇ ਰੰਗ ਦੇ ਹੁੰਦੇ ਆ ਪਹਿਲਾਂ ਜਦੋਂ ਬਣਦੇ ਆ।
ਬਈ ਆਹ ਦੇਖੋ, ਤੁਹਾਡੇ ਨਾਲ ਲਹਿੰਦਾ ਨਹੀਂ ਨਾ ਹੱਥ ਤੋਂ।
ਹਾਂ ਹਾਂ। ਤੇ ਇਹ ਫਿਰ ਹਰਾ ਰੰਗ ਜਿਹੜਾ ਹੌਲੀ ਹੌਲੀ ਪੀਲੇ 'ਚ, ਹਲਕੇ ਗੁਲਾਬੀ 'ਚ, ਜਿਹੜਾ ਇਹਦਾ ਸ਼ਾਨਦਾਰ ਰੰਗ ਹੈ, ਜਿਹੜਾ ਸਹੀ ਰੰਗ ਬਣਦਾ ਉਹ ਆ ਜੋਗੀਆ ਰੰਗ ਆ,
ਹੂੰ ਹੂੰ।
ਜਿਹੜਾ ਪ੍ਰੋਪਰ ਬਣ ਜਾਂਦਾ।
ਕੀ ਬਾਤ ਹੈ।
ਤੇ ਇਹ ਫਿਰ ਜੋਗੀਆ ਰੰਗ ਜਦੋਂ ਪੱਕ ਜਾਂਦੇ ਆ ਤੇ ਜੋਗੀਆ ਰੰਗ ਆ, ਤੇ ਫਿਰ ਹੌਲੀ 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 ਜਿਹੜੇ ਜੇ ਆਪਾਂ ਨਹੀਂ ਵਰਤਾਂਗੇ ਤਾਂ ਇਹਨਾਂ ਦਾ ਰੰਗ ਹੌਲੀ ਹੌਲੀ ਕਾਲਾ ਹੋ ਜਾਂਦਾ।
ਹੂੰ, ਸਹੀ।
ਔਰ ਇਹਦੇ ਜਿਹੜੇ ਇਹਦੇ ਫਲ ਆ ਹਨਾ, ਫਲ ਦੇ ਵਿੱਚ ਆ ਜਿਹੜਾ ਮੈਨੂੰ ਚਿਪਕਿਆ, ਇਹਨੂੰ ਪਲਪ ਕਹਿ ਦਿੰਦੇ ਆ ਅੰਗਰੇਜ਼ੀ 'ਚ, ਪੰਜਾਬੀ 'ਚ ਗੁੱਦਾ ਕਹਿ ਦਿੰਦੇ ਆ।
ਹਾਂਜੀ।
ਉਹ ਜਦੋਂ ਗੁੱਦਾ ਇੱਦਾਂ ਕਰਦੇ ਆ ਤੇ ਉਹਦੇ ਵਿੱਚੋਂ ਫਿਰ ਆਹ ਗਿਟਕ ਨਿਕਲਦੀ ਆ,
ਹੂੰ ਹੂੰ।
ਤੇ ਉਹ ਗਿਟਕ ਦੇ ਵਿੱਚ ਗਾਂਹ ਫਿਰ 1 ਤੋਂ 4 ਬੀਜ ਹੁੰਦੇ ਆ ਵੀ।
ਅੱਛਾ, ਇਹਦੇ ਵਿੱਚ ਗਾਂ।
ਹਾਂ, ਗਿਟਕ ਦੇ ਵਿੱਚੋਂ ਵਿੱਚ ਬੀਜ ਹੁੰਦੇ ਆ, ਤੇ ਬੀਜਾਂ ਦੇ ਵਿੱਚੋਂ ਫਿਰ ਗਾਂਹ ਤੇਲ ਨਿਕਲਦਾ।
ਹੂੰ ਹੂੰ।
ਜਿਹੜਾ ਤੇਲ ਨਿਕਲਦਾ ਉਹ
ਅੱਛਾ, ਤੀਲੀ ਤੇ ਬਣ ਗਿਆ ਲੌਂਗ, ਲੌਂਗ ਤੋਂ ਕੋਕਾ, ਕੋਕਾ ਬਣ ਗਿਆ।
ਲੋਕ ਕੋਕਾ ਬਣਦਾ। ਹਾਂ, ਉਹ ਹਿਸਾਬ ਆ।
ਅੱਛਾ।
ਫਿਰ ਜਿਹੜਾ ਤੇਲ ਆ ਹਨਾ, ਉਹ ਪਸ਼ੂਆਂ ਦੀ ਖੁਰਾਕ ਦੇ ਵਿੱਚ ਯੂਜ਼ ਹੁੰਦਾ।
ਹੂੰ। ਅੱਛਾ, ਕੀ ਬਾਤ ਹੈ।
ਇੱਕ ਇਹਦੇ 'ਚ ਹੋਰ ਖਾਸ ਚੀਜ਼ ਦਿਖਾਉਣਾ ਚਾਹੂੰਗਾ ਮੈਂ ਹਨਾ, ਕੈਮਰਾਮੈਨ ਫੋਕਸ ਕਰੇ ਵੀ ਇਹਦੇ ਵਿੱਚ ਨਾ ਆਹ ਜਿਵੇਂ ਹੁਣ ਦੋ ਤਰ੍ਹਾਂ ਦੀਆਂ ਚੀਜ਼ਾਂ ਦਿਖਣਗੀਆਂ, ਮਤਲਬ ਦਿਖਣੀਆਂ ਲਸੂੜੀਆਂ।
ਹੂੰ ਹੂੰ ਹੂੰ
ਇੱਕ ਆਹ ਲਸੂੜੀ ਆ ਇਹ, ਤੇ ਇੱਕ ਆਹ ਲਸੂੜੀ ਆ, ਤੇ ਇੱਕ ਆਹ, ਠੀਕ ਆ।
ਹੂੰ ਹੂੰ ਹੂੰ
ਇਹ ਕਈ ਦੋ ਤਿੰਨ ਤਰ੍ਹਾਂ ਦੀਆਂ ਨੇ। ਮੋਟੇ ਤੌਰ ਤੇ ਇਹ ਆ ਵੀ ਜਿਹਦੇ ਵਿੱਚ ਆ ਮੋਰੀ ਆ, ਇਹਨੂੰ ਸਰੰਗੀ ਕੀੜਾ ਕਹਿੰਦੇ ਆ।
ਹੂੰ। ਅੱਛਾ।
ਇਹ ਜਿਹਦੇ ਚ ਬਾਹਰ ਮੋਰੀ ਹੋਊਗੀ ਨਾ, ਤੇ ਉਹਦੇ ਚ ਜਦੋਂ ਆਪਾਂ ਗਿੜਕ ਕੱਢਾਂਗੇ ਉਹਦੇ ਚ ਵੀ ਮੋਰੀ ਹੋਊਗੀ।
ਹੂੰ ਹੂੰ।
ਆ ਦੇਖੋ,
ਹਾਂ,
ਆਹ ਵੀ ਮੋਰੀ ਆ, ਠੀਕ ਹੈ।
ਹੂੰ
ਜਦੋਂ ਅਸੀਂ ਇਹਦੇ ਤੋਂ ਜੇ ਅਸੀਂ ਪੌਦ ਤਿਆਰ ਕਰਨੀ ਹੈ ਤਾਂ ਉਦੋਂ ਫਿਰ ਜਦੋਂ ਇਹਦੇ ਜਿਹੜੇ ਫਲ ਇਕੱਠੇ ਕੀਤੇ ਜਾਂਦੇ ਆ, ਉਹ ਵਿਸ਼ੇਸ਼ ਤੌਰ ਤੇ ਸਾਨੂੰ ਧਿਆਨ ਰੱਖਣਾ ਚਾਹੀਦਾ ਕਿ ਉਹਦੇ ਵਿੱਚ ਇੱਦਾਂ ਕੀੜਾ ਨਾ ਮੌਜੂਦ ਹੋਵੇ।
ਹੂੰ ਹੂੰ ਨਾ ਹੋਵੇ। ਅੱਛਾ,
ਜੇ ਕੀੜਾ ਮੌਜੂਦ ਹੋਊਗਾ, ਕੀੜਾ ਸਵਾਦ ਲੈ ਗਿਆ ਹੋਣਾ, ਇਹਦੇ ਚੋਂ ਖਾ ਗਿਆ ਹੋਣਾ, ਜਿਹੜਾ ਤੇਲ ਆ ਜਿਹੜਾ ਬੀਜ ਹੈ ਨਾ, ਬੀਜ ਖਾ ਚੁੱਕਿਆ, ਫਿਰ ਇਹ ਜਰਮੀਨੇਟ ਨਹੀਂ ਕਰਦੇ।
ਹਾਂ, ਠੀਕ ਹੈ, ਤੇਲ ਸਾਰਾ। ਹਾਂ, ਹੂੰ
ਉਹ ਕਈ ਵਾਰੀ ਜਦੋਂ ਅਸੀਂ ਭਾਵੁਕ ਹੋਏ ਬਹੁਤ ਜ਼ਿਆਦਾ ਇਕੱਠਾ ਕਰਕੇ ਬੀਜ ਦੇ, ਫਿਰ ਕਹਿੰਦੇ ਜਰਮੀਨੇਸ਼ਨ ਨਹੀਂ ਹੋਈ। ਤਾਂ ਇਹ ਚੀਜ਼ ਬਹੁਤ ਵਿਸ਼ੇਸ਼ ਆ।
ਹੂੰ ਹੂੰ ਹੂੰ
ਤੇ ਜਦੋਂ ਪੱਕ ਜਾਂਦੇ ਫਿਰ ਜੁਲਾਈ ਤੋਂ ਬਾਅਦ ਲੋਕ ਜਿਹੜੇ ਲਾਉਂਦੇ ਆ, ਉਹ ਫਿਰ ਇੱਦਾਂ ਇਕੱਠਾ ਕਰ ਲੈਂਦੇ ਆ।
ਹੂੰ। ਕਿਆ ਬਾਤ ਹੈ ਬਾਈ। ਫਿਰ ਇਹ ਗਾਂਹ ਦੀ ਗਾਂਹ ਫਿਰ ਐਂ ਲੱਗੀ ਜਾਂਦੇ ਰਹਿੰਦੇ ਆ ਬਸ ਬੀਜਾਂ ਤੋਂ ਜਿਹੜੇ ਚਾਰ ਬੀ ਨਿਕਲਦੇ ਆ, ਉਹ ਚਾਰ ਬੂਟੇ ਲੱਗਣਗੇ
ਹਾਂ, ਨਹੀਂ, ਉਹ ਆਪਾਂ ਜਿਹੜੇ, ਹਾਂ, ਉਹਦੇ 'ਚ ਕੀ ਹੁੰਦਾ ਕਿ ਉਹ ਗਿੜਕ ਆਪਾਂ ਇੱਕ ਇੱਕ ਥੈਲੀ ਦੇ ਵਿੱਚ ਜਾਂ ਬੈੱਡ 'ਚ ਵੱਖ-ਵੱਖ ਲੋਕ ਤਰੀਕੇ ਅਪਣਾਉਂਦੇ ਆ।
ਕਾ ਇੱਕ ਗਿਟਕ ਹੀ ਲਾਉਣੀ ਆ? ਹਾਂ ਹਾਂ
ਜ਼ਿਆਦਾਤਰ ਬਾਹਲੇ ਲੋਕ ਤਾਂ ਥੈਲੀਆਂ ਚ ਲਾ ਲੈਂਦੇ।
ਹਾਂ ਹਾਂ
ਉਹ ਉਹਦੇ ਵਿੱਚੋਂ ਫਿਰ ਇੱਕ ਬੀਜ ਜਿਹੜਾ ਹੈਗਾ, ਉਹ ਜਿਵੇਂ ਜਿਹੜਾ ਜ਼ਿਆਦਾ ਮਤਲਬ ਮਜ਼ਬੂਤ ਹੁੰਦਾ ਹੈ ਨਾ, ਉਹ ਇੱਕ ਪੁੰਗਰ ਜਾਂਦਾ, ਉਹ ਫਿਰ ਅੱਗੇ ਦੀ ਅੱਗੇ ਫਿਰ ਲੋਕ ਡਿਸਟਰੀਬਿਊਟ ਕਰਦੇ।
ਹੂੰ ਹੂੰ। ਅੱਛਾ, ਅੱਗੇ ਜਿਹੜੇ ਦਾ।
ਹਾਂ,
ਬਾਈ ਲੱਕੜ ਬਾਰੇ ਵੀ ਦੱਸੋ ਇਹਦੇ ਬਾਰੇ।
ਇਹਦੀ ਲੱਕੜ ਦੀ ਵੀ ਇੱਕ ਵਿਸ਼ੇਸ਼ਤਾ ਹੈਗੀ ਆ। ਉਹ ਇੱਕ ਤਾਂ ਇਹ ਆ ਕਿ ਪੁਰਾਣੇ ਸਮਿਆਂ 'ਚ ਇਹ 'ਚ ਖੇਤੀ ਸੰਦ ਬਣਦੇ ਸੀ।
ਅੱਛਾ।
ਖੇਤੀ ਸੰਦਾਂ ਦੇ ਨਾਲ ਜਾਂ ਜਿਹੜੀ ਇਹਦੀ ਜ਼ਿਆਦਾ ਵਿਸ਼ੇਸ਼ਤਾ ਇਹ ਹੈ ਕਿ ਵੀ ਖੂਹ ਦੇ ਕਈ ਹਿੱਸੇ ਜਾਂ ਕਿਸ਼ਤੀਆਂ ਬਣਦੀਆਂ ਸੀ। ਰੀਜ਼ਨ ਇਹ ਹੈ ਕਿ ਇਹਦੀ ਲੱਕੜ ਜਦੋਂ ਪਾਣੀ 'ਚ ਰਹਿੰਦੀ ਹੈ ਨਾ, ਉਦੋਂ ਜ਼ਿਆਦਾ ਹੰਢਣਸਾਰ ਹੋ ਜਾਂਦੀ ਹੈ।
ਹੂੰ
ਇਸੇ ਕਰਕੇ ਖੂਹ ਦੇ ਕੁਝ ਹਿੱਸੇ ਜਾਂ ਜਿਹੜੀਆਂ ਕਿਸ਼ਤੀਆਂ ਇਹ ਤੋਂ ਬਣਦੀਆਂ।
ਹੂੰ। ਬਈ ਉਹ ਵੈਸੇ ਲੱਕੜ ਚੀੜੀ ਜਿਹੀ ਵੀ ਲੱਗਦੀ ਹੈ ਨਾ ਇਹਦੀ।
ਹਾਂ, ਇਹਦੀ ਬਣਤਰ ਤੋਂ ਦੇਖੋ ਤੁਸੀਂ,
ਹਾਂ, ਕਿਆ ਬਾਤ।
ਤੇ ਇਹਦੀ ਲੱਕੜ ਤੋਂ ਛੋਟੇ ਖੇਤੀ ਸੰਦ ਤਾਂ ਬਹੁਤ ਬਣਦੇ ਨੇ।
ਹੂੰ। ਬਈ ਫਿਰ ਆਹ ਜਿਹੜੀ ਇਹ ਫਲ ਆ ਇਹਦਾ ਜਾਂ ਕੁਝ ਹੋਰ ਪੱਤੇ ਆ, ਕਿਸੇ ਹੋਰ ਕੰਮ ਵੀ ਆਉਂਦੇ ਆ? ਜਿਵੇਂ ਜ਼ਿਆਦਾਤਰ ਆਪਣੇ ਜਿਹੜੇ ਰੁੱਖ ਆ ਉਹ ਸਿਹਤ ਸਹੂਲਤਾਂ ਜ਼ਿਆਦਾ ਦਿੰਦੇ ਆ।
ਹਾਂ, ਉਹ ਤਾਂ ਇਹ ਤਾਂ ਮਤਲਬ ਕਈ ਚੀਜ਼ਾਂ ਦੇ ਲਈ ਬਹੁਤ ਰਾਮਬਾਣ ਹੈ।
ਹੂੰ ਹੂੰ।
ਜੇ ਆਪਾਂ ਮੋਟੇ ਤੌਰ ਤੇ ਗੱਲ ਕਰੀਏ, ਦਿਮਾਗੀ ਜਿਹੜੀ ਯਾਦ ਸ਼ਕਤੀ ਆ, ਅੱਜ ਕੱਲ੍ਹ ਲੋਕਾਂ ਦੀ ਮੋਬਾਈਲ ਦੇ ਭੰਬਲ ਭੂਸੇ ਨੇ ਬਹੁਤ ਲੋਕਾਂ ਨੂੰ ਕਨਫਿਊਜ਼ ਰੱਖਦਾ, ਇਹ ਯਾਦ ਸ਼ਕਤੀ ਵਧਾਉਣ 'ਚ ਇਹ ਕੰਮ ਆਉਂਦਾ।
ਬਿਲਕੁਲ। ਹੂੰ। ਅੱਛਾ।
ਫਿਰ ਇਹਦਾ ਜਿਹੜਾ ਸੱਕ ਹੈ, ਉਹ ਦੰਦਾਂ ਦੀਆਂ ਬਿਮਾਰੀਆਂ ਤੇ ਜਿਹੜਾ ਉਪਯੋਗ ਪੁਰਾਣੇ ਲੋਕ ਕਰਦੇ ਰਹੇ ਆ।
ਹੂੰ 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 ਹੂੰ
ਸਾਹ ਦੇ ਰੋਗ ਜਿਹੜੇ ਹੈਗੇ ਨਾ, ਖੰਘ ਜਾਂ ਹੋਰ ਸਾਹ ਦੇ ਰੋਗ ਆ, ਉਹਦਾ ਇਲਾਜ ਇਹਦੇ ਤੋਂ ਜਿਹੜੇ ਸਾਡੇ ਵੈਦ ਕਰਦੇ ਰਹੇ ਆ।
ਹੂੰ ਹੂੰ
ਖਾਸ ਤੌਰ ਤੇ ਜਿਹੜਾ ਇੱਕ ਹੋਰ ਇਹਦੇ ਬੀਜਾਂ ਤੋਂ ਨਾ, ਬੀਜਾਂ ਨੂੰ ਪੀਸ ਕੇ ਲੋਕ ਨੁਸਖੇ ਬਣਾਉਂਦੇ ਸੀ ਪੇਟ ਦੇ ਕੀੜੇ ਲਈ।
ਹੂੰ ਹੂੰ। ਅੱਛਾ।
ਵੀ ਕਈਆਂ ਦੇ ਜਿਵੇਂ ਪੇਟ ਬਦਹਜ਼ਮੀ, ਮਤਲਬ ਡਾਈਜੈਸਟਿਵ ਸਿਸਟਮ ਜਿਹਨੂੰ ਅਸੀਂ ਅੱਜ ਕੱਲ੍ਹ ਜ਼ਿਆਦਾ ਸ਼ਬਦ ਵਰਤਦੇ ਹਾਂ, ਵੀ ਅਕਸਰ ਹੀ ਲੋਕਾਂ ਦਾ ਖਰਾਬ ਰਹਿੰਦਾ, ਤੇ ਉਹਦੇ ਵਿੱਚ ਕਈਆਂ ਦਾ ਉਹ ਬਦਹਜ਼ਮੀ 'ਚ ਵੀ ਕੰਮ ਕਰਦਾ ਤੇ ਪੇਟ ਦੇ ਕੀੜੇ ਵੀ ਮਾਰਦਾ।
ਹੂੰ ਹੂੰ।
ਅੱਛਾ।
ਇਹ ਦੋ ਮਤਲਬ ਦੋ ਤਿੰਨ ਪ੍ਰਾਈਮ ਇਹਦੇ ਯੂਜ਼ ਨੇ ਉਹਨਾਂ ਦੇ ਵਿੱਚ। ਇੱਕ ਜਿਵੇਂ ਦਿਮਾਗ ਦੀ ਸ਼ਕਤੀ ਜਿਹੜਾ ਹੈਗਾ, ਯਾਦ ਸ਼ਕਤੀ ਵਾਲਾ ਹੋ ਗਿਆ, ਇੱਕ ਆ ਪੇਟ ਦੀਆਂ ਬਿਮਾਰੀਆਂ ਖਾਸ ਕਰਕੇ ਹਨਾ, ਬਦਹਜ਼ਮੀ ਹੋ ਗਈ, ਤੇ ਇੱਕ ਇਹਦਾ ਹੈਗਾ ਜਿਹੜਾ ਖਾਸ ਕਰਕੇ ਮੂਤਰ ਰੋਗ ਨੇ ਸਾਡੇ ਜਿਹੜੇ, ਤੇ ਮਰਦਾਨਾ ਕਮਜ਼ੋਰੀ ਨਾਲ ਸੰਬੰਧਿਤ ਨੁਸਖੇ ਇਹਦੇ ਤੋਂ ਤਿਆਰ ਹੁੰਦੇ ਰਹੇ ਆ।
ਬਦਾਮਾਂ ਦੀ ਲੋੜ ਨਹੀਂ ਫਿਰ ਹੈਂ। ਅੱਛਾ।
ਫਿਰ ਜੋੜਾਂ ਦੇ ਦਰਦ, ਬੁਖਾਰ, ਬੜੀਆਂ ਬਿਮਾਰੀਆਂ ਨੇ। ਤੇ ਆਹ ਤਿੰਨ ਚਾਰ ਤਾਂ ਬੜੀਆਂ ਪ੍ਰਾਈਮ ਨੇ ਜਿਹੜੇ ਪੁਰਾਣੇ ਵੈਦ ਜਿਨ੍ਹਾਂ ਨੂੰ ਹਜੇ ਵੀ ਉਹ ਆਹ ਤਿੰਨ ਚਾਰ ਦੀਆਂ ਗੱਲਾਂ ਕਰਦੇ ਵੀ ਉਹ ਲਸੂੜੇ ਤੋਂ ਬਣਨਗੀਆਂ ਇਹ ਚੀਜ਼ਾਂ।
ਹੂੰ
ਸੱਕ ਯੂਜ਼ ਹੁੰਦਾ, ਬੀਜ ਯੂਜ਼ ਹੁੰਦਾ, ਫਲ ਯੂਜ਼ ਹੁੰਦੇ ਆ, ਉਹ ਵੱਖ-ਵੱਖ ਨੁਸਖਿਆਂ ਦੇ ਵਿੱਚ ਵੱਖ-ਵੱਖ ਪਾਰਟ ਵਰਤੇ ਜਾਂਦੇ ਆ।
ਹੂੰ। ਜਵਾਨ ਰਹਿਣ ਲਈ ਵੀ ਵਧੀਆ ਬਾਈ।
ਹਾਂ, ਸਾਡੇ ਲੋਕ ਤਾਂ ਐਕਚੁਅਲੀ ਅਸੀਂ ਤਾਂ ਜ਼ਿਆਦਾਤਰ ਹਰ ਚੀਜ਼ ਮਸ਼ੀਨ ਚੋਂ ਲੰਘਾ ਕੇ, ਮੈਂ ਕਹਿਣਾ ਹੁੰਦਾ ਵੀ ਖਾਣ 'ਚ ਇੰਟਰਸਟਿਡ ਹੋ ਗਏ ਆ।
ਹੂੰ ਹੂੰ
ਤੇ ਬਟ ਜਿਵੇਂ ਜਿਵੇਂ ਜਿਹੜੇ ਲੋਕਾਂ ਨੇ ਐਕਸਪਲੋਰ ਕੀਤਾ ਹੈ ਨਾ, ਗੋਰੇ ਸਗੋਂ ਹੁਣ ਵਾਪਸ ਆ ਰਹੇ ਸਾਡੇ ਪੁਰਾਤਨ ਜਿਹੜੇ ਉਹਦੇ ਵੱਲ ਆ ਰਹੇ ਆ, ਤਾਂ ਇਹਦੇ ਵਿੱਚ ਇਹ ਐਂਟੀ ਏਜਿੰਗ ਬਹੁਤ ਵਧੀਆ ਐਂਟੀ ਏਜਿੰਗ ਆ।
ਹੂੰ। ਅੱਛਾ।
ਇਹ ਚਿਹਰੇ 'ਤੇ ਜਿਹੜੀਆਂ ਝੁਰੜੀਆਂ ਪੈਂਦੀਆਂ ਨੇ ਹੈ ਨਾ, ਜਾਂ ਓਵਰਆਲ ਵੀ ਜਿਹੜੀ ਬੰਦੇ ਦੀ ਜਿਹੜੀ ਸਿਹਤ ਆ ਹੈਗੀ ਆ ਹੈ ਨਾ, ਉਹਨੂੰ ਜਵਾਨ ਰੱਖਣ ਦੇ ਵਿੱਚ ਜੇ ਆਪਾਂ ਸਿੰਪਲ ਭਾਸ਼ਾ 'ਚ ਕਹੀਏ।
ਬਾਈ ਫਿਰ ਇਹਦੀ ਵਰਤੋਂ ਕਿਵੇਂ ਕਰਨੀ ਚਾਹੀਦੀ ਹੈ ਜਿਵੇਂ ਤੁਸੀਂ ਦੱਸ?
ਉਹ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹਦੇ ਨਾ ਉਪਯੋਗ ਵੱਖ-ਵੱਖ ਤਰੀਕਿਆਂ ਨਾਲ ਬਹੁਤ ਲੋਕ ਤਾਂ ਇਹਦਾ ਯਾਰ ਪੁਰਾਣੇ ਵੇਲੇ ਤਾਂ ਐਂ ਚੱਬ ਕੇ ਖਾ ਜਾਂਦੇ ਸੀ ਇਹਨੂੰ ਬੱਚੇ ਜਦੋਂ ਪੱਕਿਆ ਹੁੰਦਾ ਸੀਗਾ।
ਹੂੰ ਹੂੰ ਹੂੰ
ਤੇ ਬਟ ਬੜੇ ਲੋਕ ਇਹਦੇ ਜਿਵੇਂ ਉਹ ਨੁਸਖੇ ਅਪਣਾਉਂਦੇ ਆ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਕਈ ਲੋਕ ਇਹਦੇ ਤੇਲ ਨੂੰ ਉਪਯੋਗ ਕਰਦੇ ਆ, ਕਈ ਲੋਕ ਇਹਦਾ ਜਿਹੜਾ ਉਹ ਫੁੱਲਾਂ ਨੂੰ ਉਪਯੋਗ ਕਰਦੇ ਆ।
ਹੂੰ।
ਇਹ ਜਦੋਂ ਵੀ ਆਪਾਂ ਗੱਲ ਕਰਦੇ ਹਾਂ, ਹਰੇਕ ਵਾਰੀ ਮੈਂ ਇਹ ਗੱਲ ਮੈਂਸ਼ਨ ਕਰਦਾ ਹੁੰਦਾ ਤੇ ਐਤਕੀ ਵੀ ਕਰੂੰਗਾ ਕਿ ਇਹ ਜਦੋਂ ਵੀ ਕੁਛ ਲੋਕ ਦਰਸ਼ਕ ਆਪਣੀਆਂ ਇਹ ਗੱਲਾਂ ਸੁਣਦੇ ਆ, ਬੰਦਾ ਕੋਈ ਜਵਾਨ ਰਹਿਣਾ ਚਾਹੁੰਦਾ ਹੈ ਨਾ, ਤੇ ਕਿਸੇ ਦੀ ਪੇਟ ਦੀਆਂ ਬਿਮਾਰੀਆਂ ਨਾਲ ਫਿਰ ਉਹ ਕਈ ਹੁੰਦਾ ਫਿਰ ਸਿੱਧਾ ਹੀ ਲਸੂੜਾ ਲੱਭਣਾ ਤੇ ਚੱਕ ਦੇਣਾ ਕੰਮ, ਉਹ ਨਹੀਂ ਕਰਨਾ ਕਿਰਪਾ ਕਰਕੇ।
ਸਹੀ ਹੈ। ਹੂੰ ਹੂੰ। <laughs> ਹਾਂ
ਮਤਲਬ ਕਿਸੇ ਆਯੁਰਵੈਦਿਕ ਮਾਹਰ ਨਾਲ ਜਾਂ ਪੁਰਾਣੇ ਵੈਦ ਨਾਲ ਸਲਾਹ ਕਰੋ ਤਾਂ ਬਹੁਤ ਬੈਨੀਫੀਸ਼ੀਅਲ ਰੁੱਖ ਹੈ, ਬਹੁਤ ਵਧੀਆ ਰੁੱਖ ਹੈ।
ਹਾਂ। ਹੂੰ ਹੂੰ। ਬਾਈ ਜਿੰਨੇ ਵੀ ਰੁੱਖ ਆ, ਅਸਲ ਦੇ ਵਿੱਚ ਗੱਲ ਤਾਂ ਉਹੀ ਹੈ ਨਾ, ਜਵਾਨ ਰਹਿਣ ਦੀ ਗੱਲ ਤਾਂ ਇਹ ਹੈ ਵੀ ਜਦੋਂ ਰੁੱਖ ਲਾਵਾਂਗੇ ਤੇ ਖਾਸ ਤੌਰ ਤੇ ਇਹਨਾਂ ਦੇ ਵਿੱਚ ਹੀ ਇਹੋ ਜਿਹੇ ਆਰਗੈਨਿਕ ਤੱਤ ਹੈਗੇ ਜਿਹੜੇ ਸਾਡੀ ਸਿਹਤ ਲਈ ਚੰਗੇ ਹੋਣਗੇ। ਵੱਖੋ ਵੱਖਰੇ ਹਰੇਕ ਦਾ ਆਪੋ ਆਪਣਾ ਉਹ ਹੈ।
ਮੈਂ ਤੁਹਾਨੂੰ ਦੱਸਾਂ ਵੀ ਜਦੋਂ ਬੰਦਾ ਕੁਦਰਤ ਦੇ ਨੇੜੇ ਜਾਂਦਾ, ਕੁਦਰਤ ਦੇ ਨੇੜੇ ਜਾਂਦਾ ਤਾਂ ਬੰਦਾ ਖੁਸ਼ ਰਹਿੰਦਾ, ਉਹ ਚਿੰਤਾਵਾਂ ਦੂਰ ਜਾਂਦੀਆਂ।
ਹਾਂ
ਚਿੰਤਾਵਾਂ ਜਦੋਂ ਹੁਣ ਬੰਦੇ ਨੂੰ ਚਿੰਤਾ ਨਹੀਂ ਹੋਊਗੀ ਤਾਂ ਬੰਦੇ ਦੇ ਚਿਹਰੇ ਤੇ ਰੌਣਕ ਹੋਊਗੀ, ਰੌਣਕ ਹੋਊ ਤਾਂ ਬੰਦਾ ਆਪੇ ਜਵਾਨ ਰਹੂਗਾ, ਹਨਾ।
ਹਾਂ, ਫਿਰ ਆਪੇ ਜਵਾਨ ਰਹੂਗਾ, ਸਹੀ ਗੱਲ ਹੈ। ਹੂੰ
ਬੰਦ ਡੱਬਿਆਂ ਦੇ ਵਿੱਚ ਅਸੀਂ ਆਹ ਹੁਣ ਐਤਕੀ ਗਰਮੀ ਕਿੰਨੀ ਪਈ ਆ, ਤੇ ਤੁਸੀਂ ਆਪ ਹੀ ਜਦੋਂ ਕਹਿ ਰਹੇ ਸੀ ਵੀ ਜਦੋਂ ਆਪਾਂ ਰੋਡ ਸਾਈਡ ਦਰਖਤ ਦੇ ਥੱਲੇ ਖੜੇ ਸੀ ਉੱਥੇ ਹੋਰ ਮਾਹੌਲ ਸੀ, ਤੇ ਇਹਦੇ ਥੱਲੇ ਆ ਕੇ ਹੁਣ ਆਪਾਂ ਨੂੰ ਲੱਗ ਹੀ ਨਹੀਂ ਰਿਹਾ ਵੀ ਗਰਮੀ ਹੈਗੀ ਆ, ਹਨਾ।
ਹੂੰ ਹੂੰ। ਇਹਦੇ ਥੱਲੇ ਹੋਰ ਹਾਂ।
ਤਾਂ ਉਹ ਹੀ ਇਹਨਾਂ ਦਾ ਯਾਰ ਐਕਚੁਅਲੀ ਇਨਡਾਇਰੈਕਟ ਬੈਨੀਫਿਟਸ ਨੇ ਨਾ ਜਿਹੜੇ ਸਾਡੇ ਰੁੱਖਾਂ ਦੇ, ਉਹ ਬਹੁਤ ਨੇ।
ਹੂੰ
ਮਤਲਬ ਅਸੀਂ ਰੁੱਖ ਦੇ ਮਾਮਲੇ 'ਚ ਸਾਡਾ ਫਰੇਮ ਇੱਦਾਂ ਹੀ ਹੁੰਦਾ ਕਿ ਇਹਦੇ ਵਿੱਚੋਂ ਜਾਂ ਤਾਂ ਸਾਨੂੰ ਲੱਕੜ ਮਿਲੂਗੀ, ਜਾਂ ਸਾਨੂੰ ਫੁੱਲ ਮਿਲਣਗੇ, ਜਾਂ ਫਿਰ ਫਲ ਮਿਲੂਗਾ, ਵੀ ਕੁਝ ਖਾਣ ਨੂੰ ਮਿਲੂਗਾ।
ਹੂੰ ਹੂੰ
ਇਹ ਜਿਵੇਂ ਹੁਣ ਇਹ ਵਾਲਾ ਰੁੱਖ ਹੈ, ਜਿਵੇਂ ਇਹ ਕੁੱਲ ਮਿਲਾ ਕੇ ਅੱਜ ਤੁਸੀਂ ਇਹਦੇ ਆ ਜੜ੍ਹਾਂ 'ਚ ਦੇਖੋ ਹਨਾ, ਤੁਹਾਨੂੰ ਕੀੜੇ ਕਿੰਨੇ ਮਿਲਣਗੇ।
ਹੂੰ ਹੂੰ।
ਇਹ ਜੀਵ ਜੰਤੂਆਂ ਲਈ ਬਹੁਤ ਸਹਾਈ ਰੁੱਖ ਆ। ਜਿਹੜੀ ਆਪਾਂ ਗੱਲ ਕਰਦੇ ਨਾ ਵੀ ਜਦੋਂ ਜਿਹੜੇ ਸੁਹਿਰਦ ਲੋਕ ਜਿਹੜੇ ਗੱਲ ਕਰਦੇ ਆ ਕਿ ਵੀ ਗਲੋਬ ਲੈਵਲ ਦਾ ਮੁੱਦਾ ਕੀ ਆ, ਕੋਈ ਕਹਿੰਦਾ ਵੀ ਯੂਕਰੇਨ ਦੀ ਜੰਗ ਆ, ਕੋਈ ਕੁਛ ਕਹਿੰਦਾ, ਤੇ ਜਿਹੜੇ ਲੋਕ ਐਕਚੁਅਲੀ ਇੰਟੈਲੈਕਚੁਅਲ ਲੋਕ ਆ ਜਿਨ੍ਹਾਂ ਨੂੰ ਪਤਾ, ਉਹ ਕਹਿੰਦੇ ਵੀ ਬਾਇਓਡਾਇਵਰਸਿਟੀ ਬਹੁਤ ਵੱਡਾ ਮੁੱਦਾ ਵੀ ਜੈਵਿਕ ਵਿਭਿੰਨਤਾ 'ਚ ਵਿਗਾੜ ਆ ਗਿਆ।
ਹਾਂ ਹਾਂ ਹਾਂ
ਤਾਂ ਉਹ ਕੀ ਆ, ਜਿਹੜਾ ਜੀਵ ਜੰਤੂਆਂ ਦਾ ਸੰਤੁਲਨ ਆ ਉਹ ਵਿਗੜ ਗਿਆ।
ਹਾਂ
ਤਾਂ ਜੀਵ ਜੰਤੂਆਂ ਦਾ ਸੰਤੁਲਨ ਨੂੰ ਬਚਾਉਣ ਦੇ ਵਿੱਚ ਸਾਡੇ ਰੁੱਖ ਪੌਦੇ ਬਹੁਤ ਸਹਾਈ ਆ। ਇਹ ਛੋਟੇ ਜਿਹੇ ਕੀੜੇ ਤੋਂ ਲੈ ਕੇ ਆਹ ਜਿਹੜੀਆਂ ਲਸੂੜੀਆਂ ਕਿਤੇ ਇਕੱਲੇ ਬੰਦੇ ਥੋੜ੍ਹਾ ਖਾਂਦੇ ਆ, ਇਹ ਜਾਨਵਰਾਂ ਦੇ ਵੀ ਕੰਮ ਆਉਂਦੀਆਂ, ਤੇ ਪੰਛੀ ਹਨਾ, ਹਾਂ ਬੱਕਰੀਆਂ ਦੇ ਵੀ ਕੰਮ ਆਉਂਦੇ ਆ, ਉਹ ਚਾਰਾ ਹੀ ਵਜੋਂ ਯੂਜ਼ ਹੁੰਦੇ ਆ ਹਨਾ, ਪੰਛੀ ਬਹੁਤ ਖਾਂਦੇ ਆ।
ਹੂੰ ਹੂੰ। ਤੁਸੀਂ ਉਹ ਬੱਕਰੀਆਂ ਦੀ ਗੱਲ ਕੀਤੀ ਸੀ। ਹਾਂ ਹਾਂ
ਤਾਂ ਉਹ ਇਹ ਇੱਕ ਇਕੱਲਾ ਇਕੱਲਾ ਰੁੱਖ ਇਹ ਆਈ ਨਹੀਂ ਹੈਗਾ ਵੀ ਇਕੱਲੀਆਂ ਲਸੂੜੀਆਂ ਤੇ ਛਾਂ ਦਿੰਦਾ, ਇਹ ਪਤਾ ਨਹੀਂ ਕਿੰਨੇ ਇਹਦੇ ਚ ਲੱਖਾਂ ਜੀਵ ਜੰਤੂਆਂ ਨਾਲ ਇੱਕੋ ਰੁੱਖ ਕਿੰਨੇ ਜੀਵ ਜੰਤੂਆਂ ਨੂੰ ਸਹਾਈ ਹੁੰਦਾ, ਸਾਨੂੰ ਪਤਾ ਹੀ ਨਹੀਂ।
ਹਾਂ। ਬਈ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਜਿਵੇਂ ਮਾਰੂ ਇਲਾਕਿਆਂ ਦੇ ਵਿੱਚ ਹੁੰਦਾ ਇਹ, ਤਾਂ ਉੱਥੇ ਤਾਂ ਸਹੀ ਗੱਲ ਹੈ, ਜਦੋਂ ਬੱਕਰੀਆਂ ਭੇਡਾਂ ਵਾਲੇ ਉਹ ਚਾਰਦੇ ਹੋਣਗੇ ਤੇ ਛਾਂ ਵੀ ਇਹਨਾਂ ਦੀ ਹੋਊ, ਨਾਲੇ ਚਾਰਾ ਹੈ।
ਹਾਂ ਹਾਂ ਬਿਲਕੁਲ ਛਾਂ ਹੋਊਗੀ। ਔਰ ਮੋਰ ਓਵਰ ਇੱਕ ਇਹ ਹੈ ਕਿ ਵੀ ਜਿਵੇਂ ਹੁਣ ਚਲੋ ਅੱਜ ਕੱਲ੍ਹ ਤਾਂ ਹੁਣ ਫੈਸ਼ਨ ਆ ਗਿਆ ਕਿ ਵੀ ਹਾਂ ਫਲਾਨੀ ਲਹਿਰ ਚਲਾਉਣੀ ਆ, ਇੰਨੇ ਲੱਖ ਕਰੋੜ ਬੂਟੇ ਲਾਉਣੇ ਆ, ਤੇ ਉਹਨਾਂ ਦੀ ਜਦੋਂ ਸਾਂਭ ਸੰਭਾਲ ਦੀ ਗੱਲ ਹੁੰਦੀ ਆ ਉਦੋਂ ਕੋਈ ਕਰਦਾ ਨਹੀਂ ਹੁੰਦਾ ਹਨਾ। ਹਜੇ ਵੀ ਲੋਕ ਉਹ ਚੱਲਦੇ ਆ, ਅਖਬਾਰਾਂ 'ਚ ਬਹੁਤ ਬੂਟੇ ਲੱਗਦੇ ਆ।
ਹੂੰ ਹੂੰ ਹੂੰ
ਤੇ
ਹੂੰ
ਇਹ ਜਿਹੜਾ ਇਹ ਇਦਾਂ ਦੇ ਰੁੱਖ ਨੇ, ਸਾਡੇ ਖਿੱਤੇ ਦੇ ਰੁੱਖ ਨੇ, ਇਹ ਇੱਕ ਵਾਰੀ ਜੜ੍ਹ ਫੜ ਗਏ ਉਦੋਂ ਬਾਅਦ ਚੱਕਰ ਹੀ ਕੋਈ ਨਹੀਂ।
ਹੂੰ। ਸਹੀ ਹੈ।
ਆ ਹੁਣ ਇੰਨੇ ਜਿਹੜੇ ਲੋਕਾਂ ਦੇ ਘਰਾਂ ਦੇ ਵਿੱਚ ਜਾਂ ਛੱਤਾਂ ਤੇ ਬਾਹਰ ਪਏ ਹੋਏ ਰੁੱਖ ਸੀਗੇ ਜਿਹੜੇ, ਉਹ ਮੈਂ ਨਾ ਅੱਜ ਸਵੇਰੇ ਬੈਠਾ ਦੇਖ ਰਿਹਾ ਸੀ, ਮੈਂ ਫਸਟ ਫਲੋਰ ਤੇ ਨਾ ਬਹੁਤ ਤਰ੍ਹਾਂ ਦੇ ਰੁੱਖ ਬੂਟੇ ਆ, ਤੇ ਮੈਂ ਕੁਛ ਵਿਰਾਸਤੀ ਰੁੱਖ ਵੈਸੇ ਗਮਲੇ 'ਚ ਲਾ ਕੇ ਰੱਖੇ ਵੀ ਕਈ ਵਾਰੀ ਨਾ ਘਰੇ ਕੋਈ ਆ ਜਾਂਦਾ, ਮੈਂ ਤਾਂ ਯਾਰ ਪੀਲੂ ਵੇਖਿਆ ਹੀ ਨਹੀਂ, ਵਣ ਨਹੀਂ ਵੇਖਿਆ, ਜੰਡ ਨਹੀਂ ਵੇਖਿਆ, ਇਹ ਮੈਂ 10-15 ਜਿਹੜੇ ਥੋੜ੍ਹੇ ਰੇਅਰ ਜੇ ਨਾ ਉਹਦੇ 'ਚ ਰੱਖੇ ਹੋਏ ਆ।
ਹਾਂਜੀ।
ਉਹ ਮੈਂ ਅੱਜ ਸਵੇਰੇ ਦੇਖ ਰਿਹਾ ਸੀ ਨਾ, ਉਹ ਕੁਛ ਜਿਹੜੇ ਖੂਬਸੂਰਤੀ ਵਾਲੇ ਕਈਆਂ ਦੇ ਜਿਵੇਂ ਕਾਲਜ ਵਗੈਰਾ 'ਚ ਜਾਂਦੇ ਆ, ਉਹ ਜਿਵੇਂ ਕਿਸੇ ਨੇ ਪਾਮ ਦੇਤਾ ਹਨਾ, ਕਿਸੇ ਨੇ ਮਨੀ ਪਲਾਂਟ ਦੇਤਾ ਹਨਾ, ਸਿੰਗੋਨੀਅਮ ਦੇਤਾ, ਉਹ ਇਦਾਂ ਦੇ ਜਿਹੜੇ ਬੂਟੇ ਆ ਉਹ ਗਮਲਿਆਂ 'ਚ ਲੋਕ ਦੇ ਦਿੰਦੇ ਆ, ਉਹ ਵੀ ਪਏ ਆ ਹਨਾ।
ਹੂੰ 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 ਹੂੰ।
ਤੇ ਹੁਣ ਅੱਤ ਦੀ ਗਰਮੀ 'ਚ ਮੈਂ ਦੇਖਿਆ ਵੀ ਬਾਕੀ ਸਾਰਿਆਂ ਦੀ ਘੰਟੀ ਵੱਜ ਗਈ, ਇਹ ਮਸਤ ਆ ਜਮਾਂ, ਐ ਕੋਈ ਫਰਕ ਨਹੀਂ ਪਿਆ।
ਹਾਂ ਹਾਂ
ਆ 48 ਪਲੱਸ ਵੀ ਹੋ ਗਿਆ ਸੀ ਤੇ ਇਹਨਾਂ ਤੇ ਕੁਛ ਨਹੀਂ ਫਰਕ ਪਿਆ।
ਹਾਂ।
ਉਹ ਰੀਜ਼ਨ ਕੀ ਸੀ ਵੀ ਉਹੀ ਇਹ ਇੱਥੋਂ ਦੇ ਇਸ ਖਿੱਤੇ ਦੇ ਲੋਕ ਨੇ, ਇਹ ਇੱਥੇ ਮਤਲਬ ਇਹਨਾਂ ਇਹ ਮੂਲ ਸਥਾਨ ਹੈ ਇਹਨਾਂ ਰੁੱਖਾਂ ਦਾ।
ਹੂੰ ਹਾਂ। ਬਈ ਜਿਵੇਂ ਹੁਣ ਤੁਸੀਂ ਇਹ ਦੇਖੋ, ਆਪਾਂ ਜਿਵੇਂ ਹੁਣ ਰੁੱਖ ਲਾਉਣੇ ਵੀ ਆ ਹਨਾ, ਜ਼ਿਆਦਾਤਰ ਜਿਵੇਂ ਆਪਾਂ ਇਹਦੇ 'ਚ ਬਹੁਤ ਸਾਰੇ ਰੁੱਖ ਲੈ ਕੇ ਆਏ ਆ ਆਪਣੇ ਇਸ ਪ੍ਰੋਗਰਾਮ ਦੇ ਵਿੱਚ।
ਹੂੰ ਹੂੰ
ਜ਼ਿਆਦਾਤਰ ਜਦੋਂ ਲੋਕ ਲਾਉਂਦੇ ਆ, ਮੈਂ ਵੈਸੇ ਉਹ ਵੀ ਨਹੀਂ ਲਾਉਂਦੇ ਬਹੁਤੇ ਤਾਂ ਕਿੱਕਰਾਂ ਟਾਹਲੀਆਂ, ਪਰ ਜੇਕਰ ਆਪਾਂ ਦੇਖੀਏ ਜਿਵੇਂ ਇਹ ਹੋ ਗਿਆ, ਜਾਂ ਆਪਾਂ ਉਹ ਸੀਤਾ ਅਸ਼ੋਕ ਦੀ ਗੱਲ ਕੀਤੀ ਸੀ, ਜਾਂ ਉਹ ਇਹ ਜਿਹੇ ਜਿਹੜੇ ਰੁੱਖ ਆ ਉਹਨਾਂ ਨੂੰ ਖਾਸ ਤੌਰ ਦੇ ਉੱਤੇ ਆਪਾਂ ਨੂੰ ਸਰਕਾਰ ਲੈਵਲ ਤੇ ਜਾਂ ਐ ਪ੍ਰਮੋਟ ਕਰਨਾ ਚਾਹੀਦਾ, ਤਾਂ ਜੋ ਮਤਲਬ ਜਿਵੇਂ ਤੁਸੀਂ ਕਿਹਾ ਨਾ ਵੈਰਾਈਟੀ ਆਵੇ, ਡਾਇਵਰਸਿਟੀ ਹੋਵੇ, ਫੇਰ ਹੀ ਡਾਇਵਰਸਿਟੀ ਹੋਊ ਮੈਨੂੰ ਲੱਗਦਾ।
ਹੂੰ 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 ਹੂੰ। ਮੈਨੂੰ ਫੋਰੈਸਟ ਦੇ ਜਿਹੜਾ ਹੈਗਾ ਨਾ ਉਹਨਾਂ ਦਾ ਪਿਛਲੇ ਹਫ਼ਤੇ ਦੀ ਗੱਲ ਹੀ ਆ, ਉਹ ਜਿਹੜੇ ਚੇਅਰਮੈਨ ਨੇ ਫੋਰੈਸਟ ਦੇ, ਉਹ ਉਹਨਾਂ ਦੇ ਕਿਸੇ ਸੰਗੀ ਸਾਥੀ ਦਾ ਫੋਨ ਆਇਆ ਕਿ ਵੀ ਚੇਅਰਮੈਨ ਸਾਹਿਬ ਤੁਹਾਨੂੰ ਮਿਲਣਾ ਚਾਹੁੰਦੇ ਆ, ਇੱਥੇ ਗੈਸਟ ਹਾਊਸ 'ਚ ਠਹਿਰੇ ਹੋਏ ਆ। ਮੈਂ ਚਲਿਆ ਗਿਆ, ਸਵੇਰੇ ਸਵੇਰੇ ਅਸੀਂ ਗਏ, ਮੈਂ ਤੇ ਮੇਰਾ ਇੱਕ ਮਿੱਤਰ, ਤੇ ਉਹ ਮੈਨੂੰ ਪੁੱਛਣ ਲੱਗੇ ਵੀ ਮੋਟੇ ਤੌਰ 'ਤੇ ਤੁਸੀਂ ਕੀ ਸੁਜੈਸਟ ਕਰਨਾ ਚਾਹੁੰਦੇ ਹੋ, ਹੈ ਨਾ। ਮੈਂ ਕਿਹਾ ਜੀ ਮੈਂ ਬਾਹਲੀਆਂ ਗੱਲਾਂ ਨਹੀਂ ਕਰਦਾ, ਵੀ ਬਹੁਤ ਬੜਾ ਕੁਛ ਹੋ ਸਕਦਾ, ਤੇ ਸਭ ਤੋਂ ਵੱਡਾ ਕੰਮ ਤਾਂ ਤੁਸੀਂ ਜੇ ਆਪਾਂ ਇਹੀ ਕਰ ਲਈਏ ਨਾ ਵੀ ਪੰਜਾਬ ਨੂੰ 4-5 ਹਿੱਸਿਆਂ 'ਚ ਵੰਡ ਕੇ, ਇੱਕ ਪਠਾਨਕੋਟ ਵਾਲਾ ਇਲਾਕਾ ਧਾਰ ਬਲੋਕ ਵਾਲਾ, ਇੱਕ ਇੱਧਰ ਮਾਝੇ ਵਾਲਾ ਇਲਾਕਾ ਫਿਰੋਜ਼ਪੁਰ ਅਤੇ ਅੰਮ੍ਰਿਤਸਰ ਦੇ ਵਿੱਚ ਵਾਲਾ ਇਲਾਕਾ, ਪਟਿਆਲਾ ਹੋ ਗਿਆ, ਲੁਧਿਆਣਾ ਹੋ ਗਿਆ, ਅਤੇ ਇੱਕ ਆਪਣਾ ਮੁਕਤਸਰ ਬਠਿੰਡੇ ਵਾਲਾ। ਮੈਂ ਕਿਹਾ ਜੇ ਤੁਸੀਂ 5 ਜਗ੍ਹਾ ਵੀ ਆਪਾਂ ਵੱਡੀਆਂ ਨਰਸਰੀਆਂ ਤਾਂ ਆਲਰੇਡੀ ਨਰਸਰੀਆਂ ਹੈਗੀਆਂ, ਬਣਾਉਣੀਆਂ ਨਹੀਂ ਆ, ਅਤੇ ਆਪਾਂ ਉੱਥੇ ਵਿਰਾਸਤੀ ਰੁੱਖਾਂ ਦੀ ਅਵੇਲੇਬਿਲਟੀ ਕਰ ਦਈਏ ਤਾਂ ਇੱਕ ਮੈਂ ਕਿਹਾ ਤੁਹਾਡਾ ਬਹੁਤ ਵੱਡਾ ਯੋਗਦਾਨ ਹੋਊਗਾ।
ਹੂੰ ਹੂੰ
ਉਹ 'ਚ ਕੁਛ ਨਹੀਂ ਕਰਨਾ, ਸਿਰਫ ਜਿਹੜੀ ਨਵੀਂ ਪੀੜ੍ਹੀ ਆਈ ਆ, ਜੰਗਲਾਤ ਵਿਭਾਗ ਦੀ ਸਮੱਸਿਆ ਇਹ ਆ ਕਿ ਜਿਹੜੀ ਆ ਪੁਰਾਣੀ ਪੀੜ੍ਹੀ ਸੀ ਜਿਹਨੂੰ ਪਤਾ ਸੀ ਵੀ ਲਸੂੜੇ ਨੂੰ ਫਲ ਕਦੋਂ ਪੈਂਦਾ, ਕਦੋਂ ਉਹਨੂੰ ਇਕੱਠਾ ਕਰਕੇ ਕਦੋਂ ਉਹ ਪੁੰਗਰੂਗਾ, ਕਦੋਂ ਜਰਮੀਨੇਟ ਕਦੋਂ ਕਰੂਗਾ।
ਹੂੰ
ਜੇ ਅਮਲਤਾਸ ਦਾ ਬੀਜ ਇਕੱਠਾ ਕਰਨਾ, ਇਕੱਠਾ ਕਦੋਂ ਕਰਨਾ, ਫਿਰ ਉਹਨੂੰ ਜੇ ਉਹਦਾ ਹਾਰਡ ਆ ਤਾਂ ਉਹਨੂੰ ਭਿਉਂ ਕੇ ਰੱਖਣਾ ਤਾਂ ਕਿੰਨੇ ਘੰਟੇ ਰੱਖਣਾ, ਉਹ ਪੁਰਾਣੀ ਪੀੜ੍ਹੀ ਨੂੰ ਪਤਾ ਸੀ।
ਹੂੰ ਹੂੰ
ਜਿਹੜੀਆਂ ਨਵੀਂ ਜਨਰੇਸ਼ਨ ਆਈ ਉਹਨਾਂ ਨੂੰ ਕੁਛ ਪਤਾ ਨਹੀਂ।
ਹੂੰ
ਮੈਂ ਉਹਨਾਂ ਨੂੰ ਕਿਹਾ ਸਗੋਂ ਵੀ ਅਸੀਂ ਜਿਹੜੀ ਸਾਡੀ ਸੰਸਥਾ ਵੱਲੋਂ ਅਸੀਂ ਉਹ ਟ੍ਰੇਨਿੰਗ ਦੇਣ ਨੂੰ ਤਿਆਰ ਆ, ਅਤੇ ਬਟ ਆਪਾਂ ਹੁਣ ਤੁਸੀਂ ਜਿਵੇਂ ਹੁਣ ਆਪਾਂ ਗੱਲਾਂ ਕਰਦੇ ਹਾਂ, ਹੁਣ ਕਈ NRI ਦਾ ਆਪਣੇ ਆਹ ਐਪੀਸੋਡ ਦੇਖ ਕੇ ਮੈਨੂੰ ਫੋਨ ਆ ਜਾਂਦਾ, ਡਾਕਟਰ ਸਾਹਿਬ ਉਹ ਬਰਨੇ ਬਾਰੇ ਸੁਣਿਆ ਜੀ, ਸੀਤਾ ਸ਼ੋਅ ਬਾਰੇ ਸੁਣਿਆ, ਬੂਟਾ ਕਿੱਥੋਂ ਮਿਲੂਗਾ?
ਹੂੰ ਹੂੰ
ਹੁਣ ਲੋਕ ਭਾਵੁਕ ਹੋ ਕੇ ਉਹ ਕਹਿੰਦੇ ਵੀ ਹਾਂ ਦਿਓ ਫਿਰ।
ਹੂੰ
ਉਹ ਹੁਣ ਕਿੱਥੇ ਤਾਂ ਬੰਦੇ ਨੇ ਇੱਕ ਅੱਧੀ ਕੋਈ ਸੰਸਥਾ ਵੰਡਦੀ ਆ, ਉੱਥੋਂ ਉਹਨੂੰ ਲੱਭਣਾ ਮਿਲੇ ਨਾ ਮਿਲੇ, ਤੇ ਜੇ ਕਿਤੇ ਆਏ ਸਰਕਾਰੀ ਤੌਰ 'ਤੇ ਬੂਟੇ ਅਵੇਲੇਬਲ ਹੋਣ ਤਾਂ ਆਪੇ ਹੀ ਉਹਨਾਂ ਦਾ ਫੈਲਾਅ ਵੱਧ ਜੂਗਾ, ਸੌਖਾ ਹੋ ਜੂ।
ਹੂੰ ਜੇ ਹਰੇਕ ਜਗ੍ਹਾ ਮਿਲਣ ਲੱਗ ਜਾਣਾ ਸੌਖਾ ਹੋ ਜਾਏ।
ਹਾਂ
ਸਹੀ ਗੱਲ ਹੈ ਬਈ। ਕੁਝ ਹੋਰ ਲਸੂੜੇ ਵਾਲੇ ਰਹਿ ਗਿਆ ਹੋਵੇ, ਕਿਉਂਕਿ ਜਦੋਂ ਵੀ ਕੋਈ ਰੁੱਖ ਦੀ ਗੱਲ ਕਰਦੇ ਹਾਂ ਆਪਾਂ, ਨਵੀਂ ਤੋਂ ਨਵੀਂ ਗੱਲ ਸਿੱਖਣ ਨੂੰ ਮਿਲਦੀ ਹੈ।
ਹਾਂ, ਇਹਦੇ ਬਾਰੇ ਰੌਚਕ ਗੱਲਾਂ ਇੱਕ ਦੋ ਭੁੱਲ ਚੱਲੇ, ਚੰਗਾ ਹੋਇਆ ਤੁਸੀਂ ਯਾਦ ਕਰਾ।
ਹਾਂਜੀ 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 ਹਾਂਜੀ
ਇੱਕ ਤਾਂ ਨਾ ਇਹਦੀ ਜਿਹੜੀ ਲੱਕੜ ਜਦੋਂ ਸੁੱਕ ਜਾਂਦੀ ਆ, ਪੁਰਾਣੇ ਵੇਲੇ ਜਿਵੇਂ ਆਪਾਂ ਸੁਣਦੇ ਪਹਿਲਾਂ ਲੋਕ ਪੱਥਰ ਨਾਲ ਪੱਥਰ ਘਸਾ ਕੇ ਅੱਗ ਬਾਲਦੇ ਸੀ, ਉਹ ਲੋਕ ਇਹਦੇ ਤੋਂ ਅੱਗ ਬਾਲ ਲੈਂਦੇ।
ਹਾਂਜੀ ਹਾਂਜੀ। ਕਿਆ ਬਾਤ ਹੈ। ਅੱਛਾ।
ਇਹ ਬੜੀ ਡਿਫਰੈਂਟ ਗੱਲ ਆ ਇਹਦੇ ਬਾਬਤ, ਹੈ ਨਾ।
ਹਾਂ ਹਾਂ।
ਫਿਰ ਇਹਦੇ ਜਿਹੜੇ ਖਾਸ ਕਰਕੇ ਮਿਸਰ ਦੇਸ਼ ਆ, ਹੈ ਨਾ, ਜਿਵੇਂ ਆਪਣੇ ਬਹੁਤ ਹੁੰਦਾ, ਮਿਸਰ 'ਚ ਵੀ ਪਾਇਆ ਜਾਂਦਾ। ਤੇ ਮਿਸਰ ਦੇ ਲੋਕ ਜਿਹੜੀਆਂ ਪੁਰਾਣੀਆਂ ਲਾਸ਼ਾਂ ਨੂੰ ਸੰਭਾਲਣ ਵਾਸਤੇ ਨਾ, ਉਹ ਖਾਸ ਤੌਰ 'ਤੇ ਜਿਹੜਾ ਇਹਦਾ ਜਿਹੜਾ ਉਹਦੇ ਬਕਸੇ ਬਣਦੇ ਆ, ਉਹਦੀ ਲਸੂੜੇ ਦੀ ਲੱਕੜ ਯੂਜ਼ ਕਰਦੇ ਆ।
ਹੂੰ ਹੂੰ ਹੂੰ। ਅੱਛਾ, ਕਿਆ ਬਾਤ
ਤੇ ਦੋ ਬੜੀਆਂ ਰੌਚਕ ਗੱਲਾਂ ਨੇ।
ਬਈ, ਇਹ ਤਾਂ ਕਮਾਲ ਹੀ ਹੋ ਗਈ। ਤੁਸੀਂ ਇਹ ਦੇਖੋ ਵੀ ਕਿਹੋ ਜਿਹਾ ਕੁਛ ਆਪਾਂ ਆਪਣੇ ਰੁੱਖਾਂ ਤੋਂ ਹੀ, ਮਤਲਬ ਸਾਰੀ ਜ਼ਿੰਦਗੀ ਇਹਨਾਂ ਨੇ ਆਪਣੀ ਤਾਰੀ ਪਈ ਸੀ, ਹਨਾ।
ਸਾਰੀ ਕੇਟਰ ਕੀਤੀ ਹੋਈ ਆ। ਉਹ ਅਸੀਂ ਫਿਰ ਉਹੀ ਗੱਲ ਨਾ ਵੀ ਅਸੀਂ ਮਸ਼ੀਨੀ ਚੀਜ਼ਾਂ ਅਸੀਂ ਚਾਹੁੰਦੇ ਵੀ ਬਾਜ਼ਾਰੋਂ ਲੈ ਕੇ ਕੁਛ ਖਾਣਾ ਜਿਹੜਾ ਮਸ਼ੀਨ ਨੇ ਕੱਢਿਆ ਹੋਵੇ, ਪੈਕਟ 'ਚ ਬੰਦ ਹੋਵੇ, ਰੱਬ ਨੇ ਲਾਇਆ।
ਹਾਂ। ਹੂੰ। ਸਹੀ ਗੱਲ।
ਬਹੁਤ ਵਧੀਆ।
ਬਿੱਲ ਆਵੇ ਨਾ ਪਰਚੀ ਲੱਗੇ।
ਵੈਸੇ ਆ ਗੂੰਦ ਲਈ ਵੀ ਬਹੁਤ ਘੈਂਟ ਆ। ਤੁਹਾਡੇ ਹੱਥ ਹਜੇ ਚਿਪ ਚਿਪ ਕਰੀ ਜਾਂਦੇ ਆ।
ਹਾਂ, ਇਹ ਹੁਣ ਪ੍ਰੋਪਰ ਉਹਦੇ ਨਾਲ ਹੋਣੇ ਆ। ਇਹ ਤਾਂ ਸਭ ਤੋਂ ਬੈਸਟ ਕਰੈਕਟਰ ਹੀ ਇਹਦਾ ਇਹ ਆ।
ਚਲੋ ਠੀਕ ਹੈ ਬਾਈ, ਬਹੁਤ ਧੰਨਵਾਦ। ਦੋਸਤੋ, ਲਸੂੜੇ ਲਾਓ ਤੇ ਖਾਸ ਤੌਰ ਦੇ ਉੱਤੇ ਇਕੱਲਾ ਇਹੀ ਨਹੀਂ, ਹੋਰ ਵੀ ਜਿੰਨੇ ਰੁੱਖ ਹੈ ਜੇਕਰ ਤੁਸੀਂ ਲਾਉਣਾ ਚਾਹੁੰਦੇ ਹੋ ਤੇ ਉਹ ਵੱਖੋ ਵੱਖਰੀ ਜਿੰਨੀ ਵੀ ਆਪਣੀ ਵੈਰਾਈਟੀ ਹੈਗੀ ਹੈ ਰੁੱਖਾਂ ਦੀ, ਵਿਰਾਸਤੀ ਰੁੱਖਾਂ ਦੀ ਖਾਸ ਤੌਰ ਤੇ, ਉਹਨਾਂ ਸਾਰਿਆਂ ਨੂੰ ਆਪਾਂ ਲਾਉਣਾ ਚਾਹੀਦਾ ਤੇ ਦੱਸਣਾ ਵੀ ਚਾਹੀਦਾ ਇੱਕ ਦੂਜੇ ਨੂੰ। ਸੜਕਾਂ ਦੇ ਕੰਢੇ ਤੇ ਵੀ ਜਿਹੜੇ ਰੁੱਖ ਲੱਗਦੇ ਆ ਜਾਂ ਸਾਡੀ ਖੇਤਾਂ ਨੂੰ ਪਹੀਆਂ ਜਾਂਦੀਆਂ, ਉੱਥੇ ਸਾਨੂੰ ਇਹ ਰੁੱਖ ਜਿਹੜੇ ਆ ਉਹ ਲਾਉਣੇ ਚਾਹੀਦੇ ਆ।